Sanjha TV ਦੇਖ ਰਹੇ ਸਾਰੇ ਪਰਿਵਾਰਾਂ ਨੂੰ Baljinder kaur ਵੱਲੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਤੁਹਾਨੂੰ Gedi Route 'ਚ। ਹਾਂਜੀ ਰਫਤਾਰ ਜੀ, ਕੀ ਹਾਲ ਹੈ ਜੀ?
Sanjha TV ਦੇਖ ਰਹੇ ਸਾਰੇ ਪਰਿਵਾਰਾਂ ਨੂੰ ਹੱਥ ਜੁੜੇ ਜੀ ਮਾੜਾ ਜਿਹਾ। Sanjha TV ਦੇਖ ਰਹੇ ਸਾਰੇ ਪਰਿਵਾਰਾਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ।
ਆ ਲਓ ਜੀ।
ਹੱਥ ਮੇਰੇ ਹੀ ਨੇ ਜੀ।
ਹਾਂਜੀ, ਰਫਤਾਰ ਦੇ ਹੀ ਹੱਥ ਆ ਜੀ ਔਰ ਠੰਡ ਬਹੁਤ ਲੱਗਦੀ ਹੈ, ਇਹਨੇ ਹੱਥ ਲੁਕੋ ਕੇ ਰੱਖੇ ਹੈਗੇ ਆ। ਸੋ Gedi Route ਦੇ ਵਿੱਚ, ਹਾਂਜੀ ਬੋਲੋ।
ਸੋ ਮੈਂ ਦਿਖਾ ਦਿੰਦਾ, ਮੈਂ ਹੱਥ ਲਕੋਏ ਕੋਈ ਨਹੀਂ, ਮੇਰੇ ਹੱਥਾਂ ਤੇ ਹੈ ਨਹੀਂ ਸੀਗੇ ਗਲੱਬ। ਸੋ ਮੈਂ ਇਹ ਹੱਥਾਂ ਤੇ ਚੜਾਏ ਨੇ ਰੁਮਾਲ ਜੇ, ਤੇ ਉਹਦੇ ਕਰਕੇ ਲਕੋਏ ਸੀਗੇ ਹੱਥ।
ਹਾਂ,
ਇਹ ਖਾਸ ਕਾਰਨ ਕਰਕੇ ਮੈਂ ਹੱਥ ਤੇ ਲਿਫਾਫੇ ਐਵੇਂ ਨਹੀਂ ਪਾਏ, ਕਿਸੇ ਕਾਰਨ ਕਰਕੇ ਪਾਏ ਨੇ।
ਅੱਛਾ ਠੀਕ,
ਹਾਂਜੀ, ਐਵੇਂ ਨਹੀਂ ਪਾਇਆ।
ਅੱਛਾ ਢਿੱਲੋਂ ਸਾਹਿਬ ਨੇ ਕਾਲਾ ਕੋਟ ਉਹ ਹੀ ਨਹੀਂ ਪਾਇਆ। ਸੋ ਰਫਤਾਰ ਨੇ ਅੱਜ ਗਲਵ ਹੱਥਾਂ ਤੇ ਉਹ ਹੀ ਨਹੀਂ ਪਾਏ, ਕੋਈ ਕਾਰਨ ਆ।
ਹਾਂਜੀ, ਉਹੀ ਨਹੀਂ ਪਾਏ ਜੀ, ਕੋਈ ਕਾਰਨ ਆ ਜੀ।
ਮੈਂ ਹੁਣੇ ਹਲੇ ਤੁਹਾਨੂੰ ਕਿਹਾ ਸੀ ਕਿ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ।
ਕੋਲੰਬੀਆ
ਅਸੀਂ ਲੋਕ Canada ਦੀ ਧਰਤੀ ਤੇ ਆਏ ਆ, ਬੇਸ਼ੱਕ ਸਾਨੂੰ ਆਇਆਂ ਨੂੰ ਕਾਫੀ ਵਰ੍ਹੇ ਹੋ ਗਏ ਇਹਨਾਂ ਮੁਲਕਾਂ ਦੇ ਵਿੱਚ, ਪਰ ਕੋਸ਼ਿਸ਼ ਹੁੰਦੀ ਆ ਕਿ ਅਸੀਂ ਇਸ ਮੁਲਕ ਨੂੰ ਸਾਫ਼ ਸੁਥਰਾ ਰੱਖੀਏ, ਕਿਉਂਕਿ ਇਸ ਮੁਲਕ ਨੇ ਸਾਨੂੰ ਸੋਹਣੀ ਜ਼ਿੰਦਗੀ ਦਿੱਤੀ ਆ। ਕੰਮਕਾਰ ਕਰਦੇ ਆ, ਕਮਾਉਂਦੇ ਆ, ਸਾਡੇ ਇੱਥੇ ਕੰਮਕਾਰ ਕਰਦਿਆਂ ਕਰਦਿਆਂ ਸਾਡੇ ਪਿੱਛੇ ਜਿਹੜੇ ਪਰਿਵਾਰ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਸੁਖੀ ਕੀਤਾ ਅਸੀਂ, ਉਹਨਾਂ ਦੀ ਵੀ ਮਦਦ ਕੀਤੀ ਆ। ਸੋ ਤੁਸੀਂ ਇਸ ਗੱਲ ਨਾਲ ਸਹਿਮਤ ਹੋਵੋਗੇ?
ਬਿਲਕੁਲ ਜੀ। ਇੱਥੇ ਦੀ ਬਿਊਟੀ ਜਦੋਂ ਆਏ ਸੀਗੇ ਦੇਖਣ ਆਉਂਦੇ ਸੀਗੇ ਵੀ ਕਿਆ ਬਿਊਟੀ ਆ ਦੇਖਣ ਦਾ। ਜਦੋਂ ਪਲੇਨ 'ਚ ਉੱਪਰ ਹੀ ਸੀ ਨਾ, ਪਹਿਲੀ ਵਾਰ ਉਤਰਿਆ ਇੱਥੇ Canada 'ਚ ਆ ਕੇ, ਉਦੋਂ ਲੱਗਦਾ ਸੀ ਵੀ ਆਇਓ ਰੱਬਾ, ਕੋਈ ਚੰਗੇ ਕਰਮ ਕਰੇ ਸੀ ਜਿਹੜਾ ਇੱਥੇ ਆ ਗਏ। ਪਰ ਕਈ ਵਾਰ ਇਦਾਂ ਦੇ ਬਿਊਟੀ ਵੀ ਹੁੰਦੇ ਨੇ ਵਿੱਚ, ਉਹ ਬਿਊਟੀ ਨੂੰ ਖਰਾਬ ਕਰ ਦਿੰਦੇ ਆ।
ਬਿਲਕੁਲ ਜੀ। ਸੋ ਬਿਊਟੀ ਨੂੰ ਖਰਾਬ ਕਰਨ ਵਾਲੇ ਲੋਕ ਵੀ ਕਹਿੰਦੇ ਜਿਹੜੇ ਲਾਹੌਰ ਉਹ ਸੀ, ਉਹ ਪਿਸ਼ੌਰ ਵੀ ਉਹੀ ਆ।
ਪਿਸ਼ੌਰ ਵੀ ਹੋਈ ਜੀ। ਜੀ ਜੀ।
ਸੋ ਇਹ ਹੁਣ ਬਾਕੀ ਖਾਲੀ ਥਾਵਾਂ ਤੁਸੀਂ ਆਪ ਹੀ ਭਰ ਲਿਓ, ਕਿਉਂਕਿ ਕਈ ਵਾਰੀ ਇਦਾਂ ਹੁੰਦਾ ਨਾ ਵੀ ਅਸੀਂ ਟੀਵੀ ਤੇ ਇਹੋ ਜਿਹੀਆਂ ਗੱਲਾਂ ਬੋਲ ਨਹੀਂ ਸਕਦੇ, ਦਿਲ ਤਾਂ ਕਰਦਾ ਹੁੰਦਾ ਆ, ਪਰ ਬਿਹਾਈਂਡ ਦਾ ਸੀਨ ਕਈ ਵਾਰੀ ਬਹੁਤ ਕੁਝ ਬੋਲ ਲਈਦਾ ਜਦੋਂ ਇਹੋ ਜਿਹੀਆਂ ਹਰਕਤਾਂ ਦੇਖਦੇ ਆ।
ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਇਹ ਤਾਂ ਆਪਾਂ ਕਹਿ ਸਕਦੇ ਆ ਇਹਨਾਂ ਲਈ। ਇਹ ਜੇ ਨੰਗ ਨਾਨਕ, ਹਾਂ ਅੱਗੇ ਵੀ ਹੁੰਦਾ, ਅੱਗੇ ਆਪਾਂ ਭੁੱਲ ਗਏ ਜੀ।
ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਅੱਗੇ ਵੀ ਹੁੰਦਾ ਕੁਛ? ਅੱਛਾ, ਅੱਗੇ ਭੁੱਲ ਗਏ, ਠੀਕ ਹੈ ਜੀ। ਸੋ ਕਹਿੰਦੇ ਜਿਹੜੀਆਂ ਨਾ ਉਹ 12 ਸਾਲ ਵੀ ਉਹਨੂੰ ਪਾਈਪ 'ਚ ਰੱਖ ਲਈਏ ਤੇ ਉਹ ਸਿੱਧੀ ਨਹੀਂ ਹੁੰਦੀ। ਪਤਾ ਹੀ ਆ ਕੀ ਨਹੀਂ ਸਿੱਧੀ ਹੁੰਦੀ ਹੈ ਨਾ।
ਜੀ ਬਿਲਕੁਲ ਜੀ।
ਸੋ ਇਹ ਸਿਆਣਿਆਂ ਦੀਆਂ ਐਵੇਂ ਹੀ ਕਹਾਵਤਾਂ ਨਹੀਂ ਬਣਾਈਆਂ। ਤੇ ਤੁਸੀਂ ਸੋਚਣਾ ਅੱਜ ਅਸੀਂ Gedi Route 'ਚ ਆਏ ਸੀ ਤੇ ਅਸੀਂ ਕਹਾਵਤਾਂ ਜੀਆਂ ਉਵੇਂ ਹੀ ਬੋਲੀ ਜਾਂਦੇ ਆ। ਪਹਿਲਾਂ ਤਾਂ ਦੇਖੋ ਤੁਸੀਂ ਪਾਣੀ ਕਿੰਨਾ ਸੋਹਣਾ ਆ, ਬੱਤਕਾਂ ਇੱਥੇ ਕਿੰਨੀਆਂ ਸੋਹਣੀਆਂ ਆ, ਇੱਥੇ ਮੱਛੀਆਂ ਆ, ਗੋਰੇ ਵੀ ਆਉਂਦੇ ਆ ਇੱਥੇ ਮੱਛੀਆਂ ਦੇਖਣ, ਔਰ ਬੜੀ ਸੋਹਣੀ ਝੀਲ ਆ।
ਜਾ
ਪਾਣੀ ਦੇ ਕੰਢੇ ਤੁਸੀਂ ਵਾਕ ਕਰਨੀ ਆ ਜਾਂ ਤੁਸੀਂ ਉਹ ਘੜੀ ਪਲ ਇੱਥੇ ਖੜਨਾ ਆ ਤੇ ਮਨ ਨੂੰ ਬੜੀ ਸ਼ਾਂਤੀ ਜੀ ਮਿਲਦੀ ਆ। ਪਰ ਕੁਝ ਲੋਕ ਕਹਿੰਦੇ ਸ਼ਾਰਟਕਟ ਰਾਹ ਜ਼ਿੰਦਗੀ ਦੇ ਵਿੱਚ ਇਨਸਾਨ ਨੂੰ ਅਪਣਾਉਣੇ ਨਹੀਂ ਚਾਹੀਦੇ। ਹਮੇਸ਼ਾ ਸਿੱਧੀ ਨੀਤ ਦੇ ਨਾਲ ਵਧੀਆ ਕੰਮ ਕਰਦੇ ਤੁਰੇ ਜਾਓ ਤੇ ਵਾਹਿਗੁਰੂ ਆਪੇ ਹੀ ਤੁਹਾਡਾ ਸਾਰਾ ਕੰਮ ਸਫਲ ਕਰ ਦਿੰਦਾ, ਆਪ ਹੀ ਤੁਹਾਡੀਆਂ ਮੰਜ਼ਿਲਾਂ ਤੱਕ ਤੁਸੀਂ ਪਹੁੰਚ ਜਾਂਦੇ ਆ ਤੇ ਰਾਹ ਪੱਧਰੇ ਹੁੰਦੇ ਜਾਂਦੇ ਆ।
ਜੀ।
ਪਰ ਕਈ ਲੋਕ ਸੋਚਦੇ ਆ ਉਹ ਨਹੀਂ ਹੁੰਦਾ ਵੀ ਝੱਟ ਮੰਗਣੀ ਤੇ ਪੱਟ ਵਿਆਹ, ਵੀ ਝੱਟ ਪੱਟ ਅਮੀਰ ਹੋਣਾ ਜਾਂ ਕਿਸੇ ਦਾ ਕੁਝ ਵਿਗਾੜਨਾ ਜਾਂ ਕਿਸੇ ਨੂੰ ਆਪਣੇ ਵੱਸ ਕਰਨਾ, ਇਦਾਂ ਦਾ ਕੁਝ ਵੀ ਹੈ ਨਹੀਂਗਾ।
ਤੇ ਪੱਟ ਵਿਆਹ। ਹਾਂ।
ਸੋ ਇਹਦੀ ਉਦਾਹਰਨਾਂ ਤੁਹਾਨੂੰ ਦਿਖਾਲਦੇ ਆ। ਇੱਥੇ ਅਸੀਂ ਆਏ ਤਾਂ ਸੀ ਕਿ Gedi Route ਲਈ ਤੁਹਾਡੇ ਨਾਲ ਅਸੀਂ ਗੱਲਬਾਤ ਕਰਦੇ ਆਂ ਤੇ ਤੁਹਾਨੂੰ ਦਿਖਾਲਦੇ ਆਂ ਕਿ ਲੇਕ ਕਿੰਨੀ ਸੋਹਣੀ ਆ, ਪਰ ਲੇਕ ਦੇ ਨਾਲ ਨਾਲ ਇੱਥੇ ਟੂਣਾ ਕੀਤਾ ਪਿਆ। ਹੁਣ ਜਦੋਂ ਅਸੀਂ ਟੂਣੇ ਦੀ ਗੱਲ ਸੁਣਦੇ ਆ ਨਾ ਰਫਤਾਰ ਜੀ, ਪਿੰਡਾਂ 'ਚ ਟੂਣੇ ਹੁੰਦੇ ਸੀ ਨਾ, ਮੈਂ ਨਕਲੀ ਟੂਣੇ ਬੜੇ ਕੀਤੇ ਆ।
ਪਿੰਡਾਂ 'ਚ ਦੇਖੇ ਬਿਲਕੁਲ ਜੀ, ਚਰਾਸਤਿਆਂ 'ਚ ਕਰਦੇ।
ਹੁਣ ਤੁਸੀਂ ਪੁੱਛੋ ਕਿਉਂ ਕੀਤੇ ਆ?
ਕਿਉਂ ਕੀਤੇ ਆ? ਹਾਂ ਹਾਂ, ਕਿਉਂ ਕੀਤੇ ਆ?
ਹਾਂ, ਇੱਕ ਵਾਰੀ ਫੇਰ ਪੁੱਛੋ ਕਿਉਂ ਕੀਤੇ ਆ? ਕਿਸੇ ਨੂੰ ਤੰਗ ਕਰਨ ਲਈ, ਜਾਣੀ ਪਿੰਡ ਦੇ ਵਿੱਚ ਸ਼ਰਾਰਤ ਕਰਨ ਲਈ।
ਅੱਛਾ, ਸ਼ਰਾਰਤ ਲਈ ਜੀ।
ਮੈਨੂੰ ਯਾਦ ਹੈ ਅਸੀਂ ਸਾਰੇ ਛੋਟੇ ਛੋਟੇ ਸੀ, ਸਾਡੇ ਲਾਗੇ ਇੱਕ ਘਰ ਦੇ ਸਾਹਮਣੇ ਰਾਜਕੁਮਾਰ ਸੀ ਡਾਕਟਰ, ਤੇ ਵੈਸੇ ਉਹਦਾ ਨਾਂ ਚਿੜਾ ਰੱਖਿਆ ਹੁੰਦਾ ਸੀ, ਨਿੱਕਾ ਜਿਹਾ ਸੀ ਡਾਕਟਰ, ਸਕੂਟਰ ਤੇ ਆਉਂਦਾ ਹੁੰਦਾ ਸੀ ਚਿੜਾ।
ਡਾਕਟਰ ਰਾਜਕੁਮਾਰ, ਡਾਕਟਰ ਰਾਜਕੁਮਾਰ ਚੜਾ।
ਉਹ ਸੱਤੇ ਦਿਨ ਉਹਦੀ ਦੁਕਾਨ ਖੁੱਲੀ ਹੁੰਦੀ ਸੀ ਤੇ ਲਾਈਨਾਂ ਹੀ ਲੱਗੀਆਂ ਰਹਿਣੀਆਂ। ਰਾਮ ਰੂਮ ਤੋਂ ਹੀ ਦਵਾਈ ਨਾਲ ਇਦਾਂ ਦਾ ਹੀ 9 2 11 ਹੀ ਆਉਂਦਾ ਹੁੰਦਾ ਸੀ, ਪਰ ਪਿੰਡ 'ਚ ਹੁੰਦੇ ਹੀ ਇਹੋ ਜਿਹੇ ਹੁੰਦੇ ਸੀ।
ਜੀ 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 ਜੀ।
ਅਸੀਂ ਇੱਕ ਆਂਡਾ ਲਿਆ, ਆਟੇ ਦਾ ਸੱਪ ਬਣਾਇਆ, ਉਹਨੂੰ ਕੌਡੀਆਂ ਵਾਲਾ ਸੱਪ ਬਣਾਇਆ, ਆਂਡੇ ਨੂੰ ਕਾਲਾ ਪੀਲਾ ਕੀਤਾ ਤੇ ਕੱਪੜੇ 'ਚ ਲਪੇਟ ਕੇ ਰੱਖਿਆ ਹੁੰਦਾ। ਸਾਰਾ ਪਿੰਡ ਇਕੱਠਾ ਜੀ, ਰਾਜਕੁਮਾਰ ਦੀ ਚੜ੍ਹਤ ਤੋਂ ਲੋਕੀ ਪਰੇਸ਼ਾਨ ਆ, ਰਾਜਕੁਮਾਰ ਕੰਮ ਸੋਹਣਾ ਕਰਦਾ ਸੀ, ਕਿਸੇ ਨੇ ਇਹਨੂੰ ਕੀਲ ਲਿਆ, ਟੂਣਾ ਕਰਤਾ ਤੇ ਅਸੀਂ ਆਰਾਮ ਨਾਲ ਪਿੱਛੇ ਖੜੇ।
ਹਾਂ ਹਾਂ, ਤਮਾਸ਼ੇ ਦੇਖਣ।
ਹਾਂ, ਬਸ ਉਹਨਾਂ ਨੇ ਫਿਰ ਇੱਕ ਮੰਤਰ ਜੇ ਮਾਰਨ ਵਾਲਾ ਬੰਦਾ ਸੱਦਿਆ, ਉਹਨੇ ਸਵਾਹ ਪਾਈ ਉੱਤੇ, ਇਕੱਠਾ ਗੁੱਠਾ ਕੀਤਾ, ਵਾਹ ਵਾਹ ਮਜਬਾ ਲੱਗਾ ਰਿਹਾ।
ਹਾਂ
ਅਸੀਂ ਪੂਰਾ ਇਹ ਡਰਾਮਾ ਦੇਖਿਆ, ਪਤਾ ਨਹੀਂ ਲੱਗਾ ਉਹਦਾ, ਅੱਜ ਟੀਵੀ ਦੇਖ ਕੇ ਲੱਗ ਜੂ ਪਤਾ, ਪਰ ਕਈਆਂ ਸਾਲਾਂ ਦਾ ਰਾਜ ਸੀ, ਅੱਜ ਖੁੱਲ ਗਿਆ।
ਹਾਂ, ਰਾਜ ਖੋਲਤਾ ਅੱਜ ਜੀ।
ਸੋ ਇੱਥੇ ਵੀ ਇੱਕ ਟੂਣਾ ਕੀਤਾ ਗਿਆ। ਸੋ ਰਫਤਾਰ ਜੀ, ਥੋੜਾ ਜਿਹਾ ਇਹਨੂੰ ਦਿਖਾਓ ਤੁਸੀਂ।
ਜੀ। ਪਹਿਲਾਂ ਤਾਂ ਮੈਂ ਵੈਸੇ ਆ ਖੋਲਤਾ ਸੀਗਾ, ਇਹ ਕਾਲਾ ਕੱਪੜਾ, ਜਿਹੜਾ ਕਾਲਾ ਕੱਪੜਾ ਕਿਸੇ ਨੇ ਐਵੇਂ ਨਹੀਂ ਸਿੱਟਿਆ, ਇਹ ਟੂਣਾ ਕਰਨ ਨੂੰ ਤਾਂ ਸਿੱਟਿਆ।
ਹਾਂ, ਅੱਛਾ,
ਇਹ ਕਾਲੇ ਕੱਪੜੇ ਦੇ ਵਿੱਚ ਜੀ ਆਹ ਜਿਹੜਾ ਨਾਰੀਅਲ ਸੀਗਾ ਤੇ ਇਹ ਸੀਗਾ ਵਿੱਚ, ਤੇ ਇਹਦੇ ਵਿੱਚ ਸੀਗੀ ਦਾਲ, ਕਾਲੀ ਦਾਲ ਜਿਹੜੀ ਹੁੰਦੀ ਆ, ਮਾਹਾਂ ਮੋਠਾਂ ਦੀ ਦਾਲ ਕਿਹੜੀ ਹੁੰਦੀ ਆ ਜੀ, ਉਹ ਸੀਗੀ, ਮਾਹਾਂ ਦੀ ਤੇ ਮੂੰਗੀ ਦੀ ਮਿਕਸ ਕਰੀ, ਹਰੀ ਤੇ ਕਾਲੀ।
ਨਾਰੀਅਲ, ਮਾਹਾਂ ਦੀ ਤੇ ਮੂੰਗੀ ਦੀ ਦਾਲ ਸੀ, ਹਰੀ ਤੇ ਕਾਲੀ ਦਾਲ ਸੀ।
ਤੇ ਇਹ ਨਾਰੀਅਲ ਆ ਜੀ, ਇਹ ਬਾਹਲੇ ਦਿਨਾਂ ਦਾ ਨਹੀਂ ਹੈਗਾ, ਤਾਜ਼ਾ ਜਿਹਾ ਹੀ ਆ ਕੋਈ। ਤੇ ਆਹ ਜਿਹੜਾ ਠੂਠਾ ਜਿਹਾ ਹੁੰਦਾ ਵਾ, ਕੁੱਜਾ ਜਿਹਾ, ਕੁੱਜਾ ਜਿਹਾ, ਇਹਦੇ ਵਿੱਚ ਜਿਹੜੀ ਬੱਕਰੇ ਦੀ ਕੀ ਹੁੰਦੀ ਆ, ਕਲੇਜੀ ਹੁੰਦੀ ਆ ਮੇਰੇ ਖਿਆਲ ਬੱਕਰੇ ਦੀ ਜੀ, ਉਹ ਆ ਵਿੱਚ ਬਲੱਡ ਵੀ ਹੈਗਾ, ਵਿੱਚ ਬਲੱਡ ਵੀ ਆ ਜੀ ਇਹਦੇ।
ਕੁੱਜਾ ਕੁੱਜਾ ਕੁੱਜਾ। ਟੂਣਾ ਐਕਸਪਰਟ ਸਾਡਾ ਰਫਤਾਰ,
ਤੇ ਨਾਲ ਇਹ ਮੈਂ ਕਹੂੰਗਾ ਵੀ ਇਹ ਜਿਹੜਾ ਟੂਣਾ ਕਰਨ ਵਾਲਾ ਸੀ ਕੋਈ ਗਰੀਬ ਹੀ ਸੀਗਾ, ਕਿਉਂਕਿ ਉਹ ਵਿਚਾਰੇ ਤੋਂ, ਹਾਂ,
ਅਮੀਰ ਹੋਣ ਲਈ ਕੀਤਾ ਸੀ ਰਫਤਾਰ ਜੀ, ਸਮਝਿਆ ਕਰੋ।
ਗਰੀਬ ਬੰਦੇ ਨੇ ਅਮੀਰ ਹੋਣ ਲਈ ਟੂਣਾ ਕੀਤਾ ਸੀ। ਬੋਤਲ ਵੀ ਨਹੀਂ ਰੱਖ ਕੇ ਗਿਆ ਦਾਰੂ ਦੀ, ਬੋਤਲ ਦੀ ਸ਼ੇਪ ਦੇ ਵਿੱਚ ਜਿਹੜਾ ਪਊਆ ਹੁੰਦਾ, ਪਾਈਆ ਦਾਰੂ ਹੁੰਦੀ ਆ ਇਹ 200 ਮਿਲੀਲੀਟਰ, ਤੇ ਕਰਾਊਨ ਰਾਇਲ ਦੀ ਨਾਲ ਉਹ ਰੱਖ ਕੇ ਗਿਆ ਜੀ ਕੋਈ। ਤੇ ਜੇ ਮੈਂ ਪੈਗ ਲਾਉਂਦਾ ਹੁੰਦਾ ਫਿਰ ਮੈਂ ਤੁਹਾਨੂੰ ਪੈਗ ਲਾ ਕੇ ਵੀ ਦਿਖਾ ਦਿੰਦਾ, ਪਰ ਹੁਣ ਮੈਂ ਲਾਉਂਦਾ ਨਹੀਂ ਪੈਗ। ਤੇ ਜੇ ਮੈਂ ਪੈਸੇ ਤਾਂ ਮੈਂ ਸਾਰੇ ਫੋਰ ਰੋਲ ਲਏ, ਪੈਸੇ ਹੁੰਦੇ ਨਾ ਮੈਂ ਆਹ ਦੇ ਪੰਜੀ ਹੈਗੀ ਆ, ਆਹ ਦੇ
ਅੱਛਾ, ਪੈਸੇ ਪੂਸੇ ਹੈ ਕੱਪੜੇ 'ਚ ਕਿਤੇ ਗੰਢ ਦਿੱਤੀ? ਫੋਲ ਲਓ ਇੱਕ ਵਾਰੀ ਸਾਰੇ ਖੁੰਝੇ, ਕਾਫੀ ਕੂਫੀ ਜੋਗੇ ਤਾਂ ਲੱਭ ਹੀ ਪੈਣਗੇ। ਉਹ ਲੈ ਡਾਲਰ ਆ ਰਫਤਾਰ ਜੀ, ਕਰਾ ਤੇ ਡਾਲਰ ਦੇ 56 ਰੁਪਏ ਬਣਦੇ ਅੱਜ ਕੱਲ। ਕੱਢੋ ਉਰੇ, ਖੋਲੋਗੇ ਮੈਂ ਖੋਲਾਂ?
ਪੈਸਿਆਂ ਲਈ ਤਾਂ ਮੈਂ ਆਹ ਵੀ ਲਾ ਦੂੰ,
ਓਹੋ
ਪੈਸਿਆਂ ਲਈ ਤਾਂ ਮੈਂ ਕੁਝ ਵੀ ਕਰ ਸਕਦਾ।
ਓਹੋ, ਜਾਣੀ ਅੱਜ ਦੀ ਕੌਫੀ ਆਪਣੀ ਬਣ ਗਈ। ਚਾਰਾਂ ਖੂੰਜਿਆਂ 'ਚ ਤਾਂ ਨਹੀਂ ਇੱਕ ਇੱਕ ਬੰਨਿਆ ਹੋਇਆ? ਦੇਖ ਵੀ ਲਿਓ। ਮੈਨੂੰ ਲੈ ਇੱਧਰ ਵੀ ਹੈਗਾ ਆ।
ਇੱਧਰ ਵੀ ਹੈਗਾ, ਇੱਧਰ ਵੀ ਹੈਗਾ ਉਹ ਕੁਛ।
ਹਾਂ, ਬਣ ਗਈ ਗੱਲ ਵੀ। ਲੈ, ਇਹ ਤਾਂ ਮੈਨੂੰ ਸੰਧੂਰ ਲੱਗਦਾ ਰਫਤਾਰ।
ਕੁਰਸੀ ਨਾ ਹੁੰਦੀ, ਮੈਂ ਉਹ ਤੇ ਬਹਿ ਕੇ ਆਰਾਮ ਨਾਲ ਖੋਲਦੇ ਨੂੰ।
ਹੁਣ ਇੱਕ ਗੱਡੀ 'ਚ ਅਸੀਂ ਨਾ, ਮੈਂ ਮੈਨੇਜਮੈਂਟ ਨਾਲ ਗੱਲ ਕਰਦੀ ਆ, ਗੱਡੀ ਦੇ ਵਿੱਚ ਇੱਕ ਅਸੀਂ ਕੁਰਸੀ ਰੱਖਦੇ ਆ ਜਿਹਦੇ ਤੇ ਬਹਿ ਕੇ ਕਿਤੇ ਟੂਣੇ ਟਾਣੇ ਖੋਲਣੇ ਪੈਂਦੇ ਆ।
ਇਹ ਤਾਂ $1.25 ਨੇ ਜੀ।
ਅੱਛਾ, $1.25 ਆ। ਹਾਂ, ਕੱਢੋ ਕੱਢੋ ਕੱਢੋ।
ਆ ਤੁਸੀਂ ਹੱਥ ਕਾਹਤੇ ਕਰਿਆ? ਮੈਂ ਨਹੀਂ ਦੇਣੇ ਹੈਗੇ, ਮੈਂ ਤਾਂ ਸਾਰਾ ਤਾਂ ਟੂਣਾ ਮੈਂ ਫਰੋਲਿਆ।
90 ਸੈਂਟਾਂ ਦੀ ਕਾਫੀ ਆਉਣੀ ਆ। ਕੁਛ ਮੈਂ ਪਾ ਲੂੰ, ਆਪਾਂ ਜਾਂਦੇ ਜਾਂਦੇ ਕਾਫੀ ਪੀਵਾਂਗੇ।
ਖੁੱਲ ਜੇ ਨਾ ਗੱਲ ਤਾਂ ਖੁੱਲਣ।
ਸਿਮ ਸਿਮ ਖੁੱਲ ਜਾ। ਮੈਂ ਖੋਲਾਂ?
ਖੜ ਜਾਓ।
ਨਹੀਂ, ਪੈਸੇ ਤਾਂ ਮੈਂ ਖੋਲ ਦਵਾਂ।
ਹੁਣ ਜਦੋਂ ਪੈਸੇ ਆ ਗਏ, ਹੁਣ ਕਾਹਲੀ ਪੈ ਗਈ, ਮੈਂ ਖੋਲਾਂ, ਮੈਂ ਖੋਲਾਂ।
ਆਪਾਂ ਭੈਣ ਭਾਈ ਆ, ਤੁਸੀਂ ਮੇਰੇ ਨਾਲ ਸ਼ੇਅਰ ਕਰਨੇ ਆ।
ਨਾ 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 ਨਾ।
ਲਓ ਜੀ, ਇਹ ਟਰਾਂਸਲੇਟ ਕਰਕੇ ਦੱਸੋ, 70 ਕੁ ਰੁਪਈਏ ਹੋਣਗੇ ਹਨਾ?
$1.25 ਨੇ। ਜੇ ਗਰੀਬ ਸੀਗਾ ਕੋਈ, $100 ਦਾ $51 ਦਾ ਰੱਖ ਜਾ ਨਹੀਂ ਰਿਹਾ, 25 ਸੈਂਟੇ ਰੱਖ ਕੇ ਗਏ।
ਲਓ ਜੀ, $1 ਤੇ 25 ਸੈਂਟ ਇਹ ਟੂਣੇ ਦੇ ਆ। ਇਹ ਇਦਾਂ ਤਾਂ ਨਹੀਂ ਹੁੰਦਾ ਰਫਤਾਰ ਵੀ ਲੱਕੀ ਹੋਣਗੇ?
ਇਹ ਹੋ ਨਾ ਜਾਵੇ ਕੁਛ। ਇਹ ਕਹਿੰਦੇ ਮੈਨੂੰ ਹੀ ਹੋਊ ਜਿਹੜਾ ਟੂਣਾ ਫਰੋਲਦਾ।
ਕਿਹਨੂੰ ਹੋਣਾ ਕੁਛ ਆ? ਪੈਸੇ ਤਾਂ ਮੈਂ ਫੜ ਲਏ।
ਬਾਬੇ ਨਾਨਕ ਨੇ ਸਾਰੀਆਂ ਗੱਲਾਂ ਖਤਮ ਕਰੀਆਂ ਸੀਗੀਆਂ। ਇਹ ਕੀ ਲੋਕਾਂ ਦਾ ਕੀ ਹੈ ਦੱਸ।
ਅੱਛਾ ਰਫਤਾਰ, ਸੋਚ ਕੇ ਦੇਖ, ਮੈਨੂੰ ਨਹੀਂ ਪਤਾ ਦਾਰੂ ਦੀ ਬੋਤਲ ਕਿੰਨੇ ਕੁ ਦੀ ਆਉਂਦੀ ਹੋਊਗੀ। ਆਪਾਂ ਰਫਲੀ ਜਿਹਾ ਹਿਸਾਬ ਲਾਉਂਦੇ ਆ, 7 ਡਾਲਰਾਂ ਦਾ ਕੁੱਜਾ ਹੋਣਾ ਮੇਰੇ ਖਿਆਲ, ਕਿਉਂਕਿ ਮਿੱਟੀ ਦੇ ਭਾਂਡੇ ਮਹਿੰਗੇ ਮਿਲਦੇ ਆ।
ਦਸਾਂ ਕੁ ਦੀ ਦਾਰੂ ਮਹਿੰਗੇ। ਹਾਂਜੀ ਹਾਂਜੀ ਹਾਂਜੀ।
ਮੈਂ ਘਰ ਲੈ ਕੇ ਆਈ ਸੀ ਮਿੱਟੀ ਦਾ ਕੱਪ ਚਾਹ ਪੀਣ ਲਈ, ਦੁੱਧ ਪੀਣ ਲਈ। ਮੈਂ ਉਹ ਫੀਲਿੰਗ ਲੈਣਾ ਚਾਹੁੰਦੀ ਸੀ ਕੁਲਾ ਚਾਹ ਵਾਲੀ, ਜਿਹੜਾ ਪੰਜਾਬ 'ਚ ਬੜੀ ਵਧੀਆ ਮਿਲਦੀ ਢਾਬਿਆਂ ਤੋਂ ਜਦੋਂ ਆਪਾਂ ਆਉਂਦੇ ਆ ਦਿੱਲੀ ਵੱਲ ਨੂੰ।
ਹਾਂ ਹਾਂਜੀ ਹਾਂ,
ਤੇ ਅੱਜ ਕੱਲ੍ਹ ਤਾਂ ਦਿੱਲੀ ਨੂੰ ਉਹੀ ਚਾਹ ਪਿਆਈ ਪਈ ਆ।
ਸਹੀ ਗੱਲ।
ਤੇ ਉਦੋਂ ਉਹ ਮੈਂ ਫੀਲਿੰਗ ਲੈਣਾ ਚਾਹੁੰਦੀ ਸੀ, ਸੋ ਮੈਂ ਮਿੱਟੀ ਦਾ ਕੱਪ ਲੈ ਕੇ ਆਈ ਸੀ ਤੇ ਉਹ ਮੈਨੂੰ ਕੱਪ ਮਿਲਿਆ ਸੀ ਰਫਤਾਰ ਜੀ 399 ਦਾ, $3 ਤੇ 99 ਸੈਂਟਾਂ ਦਾ।
ਹਾਂ ਹਾਂ
ਤੇ ਲਾ ਲਓ ਵੀ 200-250, 275 ਰੁਪਈਆਂ ਦਾ ਮਿਲਿਆ ਸੀ, ਹਨਾ?
ਹਾਂ
ਤੇ ਕੁੱਜਾ ਆ ਥੋੜਾ ਕੱਪ ਨਾਲੋਂ ਵੱਡਾ, ਚੱਲ ਆਪਾਂ ਇਹਨੂੰ $8 ਰੱਖ ਕੇ ਚੱਲਦੇ ਆ, ਹਨਾ?
ਹਾਂ।
ਅੱਠਾਂ ਦਾ ਕੁੱਜਾ ਹੋ ਗਿਆ। ਤੇ ਆਹ ਬੋਤਲ, ਬੋਤਲੀ, ਬੋਤਲੀ, ਬੋਤਲ ਨਹੀਂ, ਬੋਤਲੀ
ਆ ਦਸਾਂ ਦੀ ਇਹ 10 15 ਕੁ ਦੀ ਆ ਜੀ, ਇਹ 10 15 ਕੁ ਦੀ, ਦਸਾਂ ਦੀ ਲਾ ਲਓ।
ਦਸਾਂ ਕੁ ਦੀ ਇਹ ਲਾ ਲਓ। 10 ਤੇ 8 18 ਤੇ $1 ਆਹ ਤੇ 25 ਸੈਂਟ, 19 ਤੇ 19.25 ਹੋ ਗਏ।
18 ਤੇ ਇੱਕ 19 ਤੇ ਇੱਕ 20 ਲਾ ਲਓ, 20।
ਤੇ 5 ਡਾਲਰਾਂ ਦਾ ਨਾਰੀਅਲ ਲਾ ਲਓ, 25।
ਹਾਂ,
ਤੇ ਆ ਕੀ ਆ? ਇਹ ਦੇਖ ਕੀ ਹੈਗਾ, ਮੁੰਦੀ ਤਾਂ ਨਹੀਂ ਸੋਨੇ ਦੀ? ਲੈ ਬਈ ਸੰਧੂਰ ਆ ਰਫਤਾਰ, ਦੂਏ ਪਾਸੇ ਨੂੰ ਖੁੱਲਣਾ ਕਾਕੇ।
ਸੰਧੂਰ ਆ ਜੀ ਇਹ। ਨਾ ਨਾ, ਇੱਧਰ ਨਹੀਂ ਖੁੱਲਣਾ। ਕਿੱਧਰ ਨੂੰ ਖੁੱਲੂਗਾ?
ਅੱਛਾ, ਇਹ ਦੂਏ ਪਾਸੇ ਨੂੰ, ਇਹ ਜਿੱਦਾਂ ਤੁਸੀਂ ਖੋਲਦੇ ਸੀ।
ਐਂ ਖੁੱਲੂ, ਐਂ
ਹਾਂ, ਢੱਕਣ ਉੱਤੋਂ ਚੱਕ ਹੋਣਾ।
ਨਹੀਂ, ਢੱਕਣ ਦੂਜਾ ਵਾ ਇਹ ਕੋਈ ਹੋਰ।
ਮੈਂ ਪੁੱਛ ਵੀ ਮੱਛੀਆਂ ਨੇ ਸੰਦੂਰ ਲਾਉਣਾ ਸੀ।
ਹਾਂ, ਨਹੀਂ, ਇੱਧਰ ਨੂੰ ਆ, ਇੱਧਰ ਇੱਦਾਂ ਵਾ।
ਨਹੀਂ ਨਹੀਂ ਰਫਤਾਰ, ਉਧਰ ਨੂੰ ਹੀ ਆ।
ਆਹ ਤੇ ਲਿਖਿਆ ਹੈ। ਨਹੀਂ ਨਹੀਂ, ਇੱਧਰ ਨੂੰ ਆ, ਤੁਸੀਂ ਮੰਨੋ।
ਉਹਦੇ ਵਿੱਚੋਂ ਸੱਪ ਨਾ ਨਿਕਲ ਕੇ ਉੱਡ ਜੇ, ਪਰ ਸੱਪ ਤਾਂ ਉੱਡਦਾ ਨਹੀਂ ਹੁੰਦਾ। ਇਹ ਕੀ ਦੂਰ ਕੀ ਕੀਮਤ ਤੁਮ ਕਿਆ ਜਾਣੋ।
ਇਤਨੀ ਇੱਕ ਚੁਟਕੀ ਸੰਦੂਰ ਕੀ ਕੀਮਤ ਤੁਮ ਕਿਆ ਜਾਣੋ ਰਫਤਾਰ ਬਾਬੂ।
ਸੰਧੂਰ ਆ ਜਿਹਦੇ ਸੀਲ ਲੱਗੀ ਹੋਈ ਆ।
ਅੱਛਾ, ਠੀਕ ਆ। ਹੁਣ ਟੂਣਾ ਪੂਰਾ ਖਰਾਬ ਕੀਤਾ ਜਾਊ ਅਗਲੇ ਦਾ ਨਾ।
ਮੈਂ ਕਿਹਾ ਟੂਣਾ ਦੇਖੋ ਤਾਂ ਸਹੀ,
ਟੂਣੇ ਦਾ ਬਣਦਾ ਕੀ ਆ? ਆ ਇਹਨੂੰ ਕੁੱਜੇ ਚ ਪਾ ਦੇ ਫਿਰ।
ਸੰਧੂਰ ਹੀ ਆ ਜੀ।
ਓਹੋ, ਸੰਧੂਰ ਹੀ ਆ। ਹਾਂ,
ਡੱਕਾ ਜਿਹਾ ਦਿਓ ਤਾਂ ਹੁਣ ਚੀਰ ਫਾੜ ਜਦੋਂ ਕਰੀ ਆ ਚੰਗੀ ਤਰ੍ਹਾਂ ਕਰੀਏ।
ਡੱਕਾ ਦੇਵਾਂ ਹੁਣ ਮੈਂ ਤੁਹਾਨੂੰ ਕੋਈ ਲੱਭ ਕੇ।
ਆ ਦੇ ਬਸ ਇੱਥੋਂ ਤੋੜ ਲਓ।
ਆ ਲਓ, ਆ ਲਓ, ਆ ਲਓ, ਆ ਲਓ।
ਹਾਂ, ਸੰਧੂਰ ਹੀ ਆ।
ਇੱਕ ਚੁਟਕੀ ਸੰਦੂਰ। ਕਿਹੜੀ ਮੂਵੀ ਸੀ ਰਫਤਾਰ ਜੀ ਉਹ?
ਉਹ ਹਿੰਦੀ ਮੂਵੀ ਸੀ।
ਹਿੰਦੀ ਸੀ ਕੋਈ, ਹੈ ਨਾ?
ਹਾਂ।
ਅੱਛਾ, ਡੋਲ ਦਿੱਤਾ ਤੁਸੀਂ। ਕੁੱਜੇ ਚ ਪਾਤਾ। ਓਹੋ, ਟੂਣਾ ਸਾਰਾ ਖਰਾਬ। ਆ ਲਓ ਜੀ।
ਆ ਚੱਕ ਸ਼ਾਂਤਾਂ ਦੀ ਜੈ। ਕਿਆ ਬਾਤ ਆ।
ਰਫਤਾਰ, ਕੁਛ ਫੀਲ ਜਿਹਾ ਤਾਂ ਨਹੀਂ ਹੋ ਰਿਹਾ?
ਮੈਨੂੰ ਐ ਜੇ ਲੱਗਦਾ ਜਿੱਦਾਂ ਮੇਰਾ ਸਿਰ ਜਿਹਾ ਘੁੰਮਦਾ ਹੁੰਦਾ।
ਆਹ ਚੜ ਗਿਆ ਟੂਣਾ ਸਿਰ ਨੂੰ। ਹੁਣ ਨਾਰੀਅਲ ਵੀ ਭੰਨ ਲਈ ਹੈ ਕੱਚੀ ਗਿਰੀ ਰੇ। ਕਿੱਦਾਂ ਉਹ ਬੱਸਾਂ 'ਚ ਦਿੰਦੇ ਹੁੰਦੇ ਰਫਤਾਰ ਜੀ ਇੰਡੀਆ ਨਾ?
ਪਹਿਲਾਂ ਭੰਨਦੇ ਆ, ਪਹਿਲਾਂ ਭੰਨਦੇ ਆ ਇਹਨੂੰ। ਉਹ ਮਹੂਰਤ ਕਰਨ ਲੱਗੇ ਉਹ ਜਦੋਂ ਇੱਕ ਤੁਹਾਨੂੰ ਪਤਾ ਇੰਡੀਆ ਦੇ ਵਿੱਚ ਜਹਾਜ਼ ਜਿਹੜੇ ਕਹਿੰਦੇ ਹੁੰਦੇ ਨੇ ਉਹ ਪਲੇਨ ਮੰਗਾਏ ਲੜਾਈ ਵਾਲੇ, ਉਹ ਵੀ ਆਹ ਕਰਕੇ ਉਹਨਾਂ ਨੇ ਪਹਿਲਾਂ ਭੰਨ ਕੇ ਉਹਦੇ ਫੇਰ ਸਵਾਗਤ ਕਰਿਆ।
ਅੱਛਾ, ਠੀਕ ਆ। ਫਿਰ ਇਹਦਾ ਮਤਲਬ ਇਹ ਕੋਈ ਸ਼ੁਭ ਕੰਮਾਂ ਲਈ ਹੁੰਦਾ ਹੈ ਨਾ।
ਆ
ਓਹੋ, ਰਫਤਾਰ ਚੱਕ ਤੇ ਫਟੇ। ਇਹ ਸਨੀ ਦਿਓਲ ਵਾਂਗੂ 2.5 ਕਿਲੋ ਦਾ ਹੱਥ ਹੈ।
ਚੱਕ ਤੇ
ਘਾਤੀਆ ਕੀ ਹੁੰਦਾ ਉਹ?
ਉਹਦੇ ਵਿੱਚ ਬਹੁਤ ਆ।
ਕਿਆ ਬਾਤ ਆ।
ਖਾਣੀਆਂ
ਕੱਚੀ ਗਿਰੀ ਕੱਟਣੀ ਕਾਹਦੇ ਨਾਲ ਫੇਰ ਹੁਣ?
ਖਾਣੀਆਂ
ਪਰ ਹੁਣ ਕਰੋਨਾ ਚੱਲ ਰਿਹਾ ਰਫਤਾਰ।
ਨਹੀਂ, ਕਰੋਨਾ ਕਿਤੇ ਧੋ ਕੇ ਖਾ ਲੈਣੀਆਂ ਆਪਾਂ, ਐਡੀ ਕਿੱਡੀ ਕੁ ਗੱਲ ਆ ਇਹ।
ਹੈਂ, ਇਹਨੂੰ ਘਰ ਵਿੱਚ ਪਾਓ ਜੀ, ਗੰਦ ਪਾਉਣਾ ਨੀਗਾ।
ਬਸ ਆਪਾਂ ਚੱਕ ਦਿੰਨੇ ਆ, ਕੋਈ ਨਾ।
ਇਹ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਆ।
ਇਹ ਮੱਛੀਆਂ ਖਾਣਗੀਆਂ, ਮੱਛੀਆਂ ਖਾਣਗੀਆਂ ਇਹਨੂੰ।
ਨਹੀਂ ਨਹੀਂ ਨਹੀਂ, ਆਪਾਂ ਮੱਛੀਆਂ ਨੂੰ ਥੋੜਾ ਗੰਦ ਪਾਉਣਾ। ਹੋਰ ਮੱਛੀਆਂ, ਜਾਇੰਟ ਮੱਛੀਆਂ।
ਇਹ ਉਦਾਂ ਤਾਂ ਖਾ ਲੈਣਾ ਸੀਗਾ, ਹੁਣ ਅਸਲੀ ਨਾ ਇੱਥੇ ਧੋਣ ਨੂੰ ਹੈ ਨਹੀਂਗਾ ਕੁਛ, ਨਹੀਂ ਤਾਂ ਆਪਾਂ ਖਾ ਲੈਂਦੇ।
ਸਹੀ ਗੱਲ ਆ।
ਲਓ ਜੀ।
ਲਓ ਜੀ, $1.25 ਮੇਰੇ ਕੋਲ ਆ ਰਫਤਾਰ ਜੀ, ਤੇ ਇਹਦੇ ਚ ਆਪਾਂ $2 ਹੋਰ ਪਾਵਾਂਗੇ ਤੇ ਆਪਾਂ ਤੁਸੀਂ, ਮੈਂ ਤੇ ਜੱਸੀ ਪੀਵਾਂਗੇ ਕਾਫੀ। ਤੇ ਅਸੀਂ ਲੈਨੇ ਛੋਟੀ ਜਿਹੀ ਬ੍ਰੇਕ। ਅਸੀਂ ਆ ਸਾਰਾ ਕੁਝ ਗਾਰਬੇਜ ਇਕੱਠਾ ਕਰਕੇ ਬੈਗ ਚ ਪਾ ਲਈਏ ਤੇ ਇਹਨੂੰ ਨਾਲੇ ਰਫਤਾਰ ਦੇ ਹੱਥ ਬਹੁਤ ਠੰਡੇ ਹੋ ਗਏ।
ਜੀ, ਨਾਲੇ ਹੱਥ ਵੀ ਮੇਰੇ ਫਰੀਜ਼ ਹੋ ਗਏ ਜਮਾਂ ਠੰਡੇ
Thank you, ਬਹੁਤ ਬੀਬਾ ਮੁੰਡਾ ਆ ਉਹ। ਤੇ ਅਸੀਂ ਹੱਥ ਉੱਥੇ ਦੇ ਧਵਾ ਲਈਏ ਤੇ ਫਿਰ ਅਸੀਂ Gedi Route ਲਈ ਸੱਚੀ ਚੱਲਦੇ ਆ। ਇੱਥੇ ਤਾਂ ਅਸੀਂ ਵਾਕ ਕਰਦੇ ਕਰਦੇ ਆਏ ਸੀ।
ਜੀ। ਕਾਫੀ ਕੂਫੀ ਪੀਂਦੇ ਆ ਹੁਣ ਆਪਾਂ ਨਾਲ ਚੱਲੇ
ਆ ਕਾਫੀ ਲੈਂਦੇ ਆ ਇਹਦੀ। ਸੋ ਕੀਪ ਵਾਚਿੰਗ
Sanjha TV ਜੀ।
ਆਏ ਜੀ ਹੁਣੇ ਅਸੀਂ।
ਸੋ ਰਫਤਾਰ, ਕੀ ਕੀਤਾ ਅੱਜ ਫੇਰ?
ਤੁਹਾਨੂੰ ਪਤਾ ਹੀ ਹੈ ਜੀ, ਮੇਰਾ ਥੋੜਾ ਜਿਹਾ ਮਾੜੀ ਜਿਹੀ ਬੱਖੀ ਦੁਖਣ ਲੱਗ ਗਈ ਕਿ ਦੇਖਿਓ ਕਿਤੇ ਹੋ ਤਾਂ ਨਹੀਂ ਗਿਆ ਕੰਮ ਜਿਹਾ, ਮਾੜਾ ਮਾੜਾ ਦਰਦ ਜਿਹਾ ਹੁੰਦਾ ਮੈਨੂੰ ਲੱਗਦਾ।
ਤੈਨੂੰ ਲੱਗਦਾ ਅਸਰ ਹੋ ਗਿਆ ਹੋ? ਪਰ ਟੂਣਾ ਬੱਖੀ ਤੇ ਥੋੜੋ ਕੀਤਾ ਹੋ ਸਕਦਾ।
ਨਹੀਂ, ਕਿਤੇ ਵੀ ਕਿਸੇ ਵੀ ਹੋ ਸਕਦਾ, ਉਹਨਾਂ ਨੇ ਐ ਸੋਚ ਕੇ ਥੋੜਾ ਕਰਿਆ ਵੀ ਬੱਖੀ ਦੁਖਣ ਲੱਗ ਜੇ।
ਹੋ ਸਕਦਾ ਅਗਲਿਆਂ ਨੇ ਰਿਚ ਹੋਣ ਲਈ ਕੀਤਾ ਹੋ।
ਨਹੀਂ, ਪਰ ਰਿਚ ਹੋਣ ਲਈ ਪਰ ਹੋ ਸਕਦਾ, ਜਿਹੜਾ ਹਿਸਾਬ ਨਾਲ 1.25 ਰੁਪਈਆ ਸੀਗਾ, ਉਸ ਹਿਸਾਬ ਨਾਲ ਤਾਂ ਰਿਚ ਹੋਣ ਵਾਲਾ ਹੀ ਕੰਮ ਸੀਗਾ। ਜੇ ਇਹ ਵੀ ਫਰਕ ਹੁੰਦਾ ਵੀ ਆ, ਜਿਵੇਂ ਲਾ ਲਓ ਵੀ ਕੋਈ ਜਿਹੜਾ ਅਮੀਰ ਹੋਊਗਾ ਉਹ ਤਾਂ 100 150 ਦਾ ਟੂਣਾ ਕਰੂ, ਕੋਈ 1000 ਵਾਲਾ ਟੂਣਾ ਵੀ ਜਿੱਦਣ ਕਦੇ 1000 ਵਾਲਾ ਟੂਣਾ, ਜਿੱਦੇ ਕਿਤੇ 1000 ਵਾਲਾ ਟੂਣਾ ਲੱਭ ਗਿਆ ਨਾ ਵੀ 1000 ਵਾਲਾ ਟੂਣਾ ਕਿਸੇ ਨੇ ਕਰਿਆ, ਉਦੋਂ ਦਾ ਮੈਕਸੀਕੋ ਮਕਸੀਕੋ ਵਾਲਾ ਗੇੜਾ ਕੱਢ ਕੇ ਆਵਾਂਗੇ, 1000 ਕੁ ਡਾਲਰ ਦਾ ਪੈਕੇਜ ਆ ਜਾਂਦਾ ਉਹ ਮੈਕਸੀਕੋ ਦਾ।
ਯਾਨੀ ਤੁਹਾਡੀਆਂ ਉਮੀਦਾਂ ਤੇ ਪਾਣੀ ਫਿਰ ਗਿਆ ਵੀ ਪੈਸੇ $1.25 ਹੀ ਨਿਕਲੇ ਆ। ਜਾਣੀ ਹੁਣ ਤੂੰ ਸਿੱਧੇ ਸਿਰ ਦਾ ਹੀ ਕਹਿ ਰਿਹਾ ਵੀ ਜੇ ਕਿਸੇ ਨੇ ਗਾਂਹ ਭਾਈ ਟੂਣਾ ਕਰਨਾ ਹੋਇਆ, ਨਾਲ ਪੈਸੇ ਜ਼ਰੂਰ ਰੱਖਿਓ,
ਹਾਂ, ਤੇ ਨਾਲ ਦੱਸਿਓ ਜਰੂਰ ਦੇਖਣ ਸੁਣਨ ਵਾਲੇ ਵੀ ਜੇ ਤੁਹਾਨੂੰ ਕਿਤੇ ਲੱਗਦਾ ਵੀ ਟੂਣਾ ਕਰਿਆ ਪਿਆ, ਉਹਨੂੰ ਹੱਥ ਲਾਉਣ ਤੋਂ ਪਹਿਲਾਂ ਸਾਨੂੰ ਕਾਲ ਕਰਕੇ ਜਰੂਰ ਦੱਸਿਓ।
ਜਾਣੀ ਉਹ ਨਾ ਖੋਲਣ।
ਹਾਂ, ਉਹ ਨਾ ਖੋਲਣ, ਉਹ ਕੁਝ ਵੀ ਹੋ ਸਕਦਾ।
ਪਰ ਹੁਣ ਤਾਂ ਆਪਾਂ ਦਿਖਾਲ ਦਿੱਤਾ ਕੈਮਰੇ ਤੇ ਵੀ ਇਹਦੇ ਵਿੱਚ ਭਾਈ ਪੈਸੇ ਵੀ ਹੋ ਸਕਦੇ ਆ ਹੁਣ ਤਾਂ।
ਮੈਂ ਹਜੇ ਹੱਥ ਹਜੇ ਤੱਕ ਸਾਫ਼ ਕਰੇ ਨਹੀਂ ਪੂਰੇ ਚੰਗੀ ਤਰ੍ਹਾਂ, ਸੈਨੀਟਾਈਜ਼ਰ ਹੀ ਲਾਇਆ ਇਕੱਲਾ, ਚੱਲਦੇ ਪਾਣੀ ਨਾਲ ਸਾਫ਼ ਕਰਨੇ ਹਜੇ ਹੱਥ ਜਾ ਕੇ,
ਹਾਂ, ਉਹਦਾ ਮਤਲਬ ਕੀ ਹੁੰਦਾ?
ਵੀ ਉਹ ਜਿਹੜਾ ਲੱਗਿਆ ਹੋਇਆ ਟੂਣੇ ਨੂੰ ਕੁਝ ਹੁੰਦਾ ਉਹ ਵੀ ਲੈ ਜੂ ਨਹੁੰਆਂ ਨੂੰਹਾਂ ਚੋਂ।
ਅੱਛਾ, ਫਿਰ ਕੱਪੜੇ ਵੀ ਸੈਨੀਟਾਈਜ਼ ਕਰ ਲਿਓ, ਨਹਾ ਨੂੰ ਲਿਓ ਜਾ ਕੇ।
ਰੋਟੀ ਸਾਰੇ ਸਾਰੇ ਹੁਣ ਤਾਂ ਕਰਨੇ ਪੈਣੇ ਆ ਜੀ।
ਪਰ ਇੱਕ ਗੱਲ ਆ, ਤੁਸੀਂ ਵੀ ਸੋਚਿਓ ਸ਼ਾਇਦ, ਜਦੋਂ ਅਸੀਂ ਨਾ ਕਹਿੰਦੇ ਆ ਕਿ ਵੈਸੇ ਅੱਜ ਸਾਡਾ ਬਹੁਤ ਵਧੀਆ ਇੱਕ ਪਲਾਨ ਸੀ ਕਿਤੇ ਜਾਣ ਦਾ Gedi Route ਲਈ, ਪਰ ਕਈ ਵਾਰੀ ਕਾਲਰਸ, ਕਿਉਂਕਿ ਪਿੱਛੇ ਜਿਹਾ ਵੀ ਤੁਸੀਂ ਜਦੋਂ Sanjha TV ਦੀ ਅਸੀਂ ਗੱਲ ਕਰਦੇ ਆ ਤੇ YouTube ਦੇ ਉੱਤੇ ਇੱਕ ਪਈ ਹੈਗੀ ਆ ਸਾਡੀ ਸੈਗਮੈਂਟ, ਇੱਕ ਪੂਰਾ ਐਪੀਸੋਡ ਪਿਆ ਆ ਕਿ ਇੱਕ ਇਹੋ ਜਿਹੇ ਹੀ ਪਖੰਡੀ ਦੇ ਘਰ ਜਾ ਕੇ ਜਿਹੜਾ ਸਟਿੰਗ ਆਪਰੇਸ਼ਨ ਕੀਤਾ ਸੀ।
ਦੋ ਪਾਰਟਾਂ ਦੇ ਵਿੱਚ ਆਪਣਾ ਹੈ, ਹਾਂਜੀ।
ਸੋ ਉਹਦੇ ਦੋ ਪਾਰਟ ਆਲਰੇਡੀ ਪਏ ਹੈਗੇ ਆ। ਸੋ ਇਹ ਨਹੀਂ ਹੁੰਦਾ ਕਿ ਅਸੀਂ ਕਿਉਂ ਕਰਦੇ ਆ, ਪਰ ਅਸੀਂ ਕਹਿੰਦੇ ਆ ਕਿ ਅਸੀਂ ਇੰਨੇ ਵਧੀਆ ਮੁਲਕ 'ਚ ਆ ਗਏ ਆ, ਇਸ ਤੋਂ ਪਰੇ ਫੇਰ ਹੋਰ ਕੀ ਹੋ ਸਕਦਾ ਰਫਤਾਰ ਜੀ?
ਬਿਲਕੁਲ, ਨਾਲੇ ਆਪਣੇ ਤਾਂ ਬਾਬੇ ਨਾਨਕ ਨੇ ਪਹਿਲਾਂ ਤੋਂ ਹੀ ਇਹ ਚੀਜ਼ ਨੂੰ ਸਿਰੇ ਤੋਂ ਨਕਾਰਿਆ ਵੀ ਇਹ ਕੁਛ ਨਹੀਂ, ਜਿਹੜੇ ਜਿਹੜੇ ਜਾਦੂ ਟੂਣੇ ਆ ਜਾਂ ਕੋਈ ਚਮਤਕਾਰ ਆ, ਇਹ ਕੁਛ ਵੀ ਹੈ ਨਹੀਂਗਾ। ਪਰ ਕੀ ਆਪਾਂ ਕੋਈ ਇੰਨੀ ਕੁ ਦਾਲ ਬੰਨ੍ਹ ਕੇ, ਨਾਰੀਅਲ ਜਾਂ ਬੰਨ੍ਹ ਕੇ, 20-50 ਰੁਪਈਏ ਰੱਖ ਕੇ, ਦਾਰੂ ਰੱਖ ਕੇ ਕੁਛ ਆਪਾਂ ਕੀ ਸਾਬਤ ਕਰਨਾ ਚਾਹੁੰਦੇ ਵੀ ਆਪਾਂ ਕੋਈ ਅਮੀਰ ਹੋ ਜਾਂਗੇ? ਇਹ ਤਾਂ ਕੰਮ ਕਰਨ ਵਾਲੀ ਹੋਣਾ। ਰੋਟੀ ਤਾਂ ਜੇ ਰੋਟੀ ਥਾਲੀ 'ਚ ਪਈ ਪਿਆ ਉਹਨੇ ਆਪੇ ਤਾਂ ਮੂੰਹ 'ਚ ਪੈਣਾ ਨਹੀਂਗਾ, ਉਹ ਤਾਂ ਮਿਹਨਤ ਕਰਨੀ ਪੈਣੀ ਆ, ਬੁਰਕੀ ਤੋੜਨੀ ਪੈਣੀ ਆ, ਦਾਲ ਚਲਾਉਣੀ ਆ, ਦਹੀਂ ਚਲਾਉਣੀ ਆ, ਫੇਰ ਮੂੰਹ 'ਚ ਪਾਉਣੀ ਆ।
ਬੁਰਕੀ ਤੋੜਨੀ ਪੈਣੀ ਹੈ।
ਉਹ ਮਿਹਨਤ ਆ ਹਰ ਇੱਕ ਚੀਜ਼ ਲਈ, ਸੋ ਮਿਹਨਤ ਨਾਲ ਹੀ ਹੋਣਾ ਜੋ ਕੁਛ ਹੋਣਾ। ਟੂਣਿਆਂ ਨੇ ਕੁਛ ਨਹੀਂ ਕਰਨਾ ਹੈਗਾ ਵੀ ਤੁਸੀਂ ਉੱਥੇ ਟੂਣਾ ਕਰੇ ਤਾਂ ਤੁਹਾਡੇ ਆਉਂਦੇ ਨੂੰ ਤੁਹਾਡੇ ਘਰ 'ਚ ਲੱਖ ਡਾਲਰ ਪਿਆ ਹੋਊਗਾ, ਐਂ ਤਾਂ ਹੋਣ ਨਹੀਂ ਲੱਗਿਆ। ਉਹ ਤੁਸੀਂ ਜਾਵੋਗੇ ਬਾਹਰ, ਕੰਮ ਕਰੋਗੇ, ਕੋਈ ਐਫਰਟ ਕਰੋਗੇ ਤਾਂ ਹੀ ਤੁਹਾਡੇ ਕੋਲੇ ਪੈਸਾ ਆਉਣਾ ਵਾ।
ਕਾਸ਼ ਜੇ ਇਦਾਂ ਹੁੰਦੀ ਹੁੰਦੀ ਤੇ ਸਾਰੇ ਘਰਾਂ 'ਚ ਬੈਠੇ ਹੁੰਦੇ, ਕੋਈ ਨਹੀਂ ਬਸ ਮੈਜਿਕ ਆ ਤੇ 2 ਵੀਕਾਂ ਬਾਅਦ ਚੈੱਕ ਕਰ।
ਉਹ ਇੰਡੀਆ ਵਾਲੀ ਘੜੀ 'ਚ
ਇਦਾਂ ਤਾਂ ਕਦੇ ਨਹੀਂ ਹੋਣਾ, ਕੰਮ ਤੇ ਤਾਂ ਜਾਣਾ ਹੀ ਪੈਣਾ ਆ।
ਜੀ।
ਈਵਨ ਜੇ ਅਸੀਂ ਗੱਲ ਕਰੀਏ, ਅਸੀਂ ਖਾਸ ਤੌਰ ਤੇ Gedi Route ਆ ਜਿਹੜਾ ਸ਼ਨੀਚਰਵਾਰ, ਸ਼ਨੀਵਾਰ, ਸ਼ਨੀਚਰਵਾਰ, ਇਹ ਮੈਨੂੰ ਹਮੇਸ਼ਾ ਟੋਕਦਾ।
ਸਨੀਚਰ, ਸਨੀਚਰ ਨਹੀਂ ਹੁੰਦਾ, ਸਨੀਚਰ। ਇਹ ਬੰਦਾ ਬੜਾ ਸਨੀਚਰ ਹੀ, ਇੱਕ ਗਾਣਾ ਵੀ ਹੈ ਨਾ ਸਨੀਚਰ।
ਹਾਂ, ਸ਼ਨੀਚਰਵਾਰ ਵਾਲੇ ਦਿਨ ਸਾਡਾ ਖਾਸ Gedi Route ਲਈ ਅਸੀਂ ਰੱਖਿਆ ਆ, ਕਿਉਂਕਿ ਉਸ ਦਿਨ ਸਟੂਡੀਓ ਦੇ ਵਿੱਚ ਸਾਡੇ ਲਾਈਵ ਟਾਕ ਸ਼ੋਜ਼ ਨਹੀਂ ਹੁੰਦੇ ਤੇ ਉਸ ਦਿਨ ਅਸੀਂ ਥੋੜਾ ਇੱਕ ਲੋਕੀ ਫ੍ਰੀ ਹੁੰਦੇ ਆ, ਕੰਮਾਂ ਕਾਰਾਂ ਤੋਂ ਆਫ ਹੁੰਦੇ ਆ, ਸੋ ਅਸੀਂ ਬਾਹਰ ਜਾਈਦਾ ਲੋਕਾਂ ਨਾਲ ਗੱਲਬਾਤ ਕਰਨ ਜਾਂ ਕਿਸੇ ਏਰੀਏ ਤੇ ਜਾਈਦਾ ਤੁਹਾਡੇ ਲਈ ਕੁਝ ਨਵਾਂ ਲੈ ਕੇ ਆਉਣ। ਪਰ ਅੱਜ ਅਸੀਂ ਗਏ ਤਾਂ ਕਿਸੇ ਹੋਰ ਪਾਸੇ ਸੀ, ਪਰ ਸਾਨੂੰ ਇੱਕ ਭੈਣ ਜੀ ਹੁਣਾਂ ਦੀ ਕਾਲ ਆਈ। ਉਹ ਕਹਿੰਦੇ ਕਿ ਮੇਰੇ ਨੇਬਰਹੁੱਡ ਦੇ ਵਿੱਚ ਕਹਿੰਦੇ ਮੇਰੇ ਨਾਲ ਮੇਰੀ ਬੱਚੀ ਵੀ ਹੁੰਦੀ ਹੈ, ਮੇਰੇ ਹਸਬੈਂਡ ਵੀ ਹੁੰਦੇ ਆ। ਜਦੋਂ ਅਸੀਂ ਇੱਥੋਂ ਟ੍ਰੇਲ ਦੇ ਕੋਲ ਦੀ, ਪਾਰਕ ਦੇ ਕੋਲ ਦੀ ਉੱਥੇ ਲੰਘਦੇ ਆ, ਲੇਕ ਕੋਲ ਦੀ, ਤੇ ਕਹਿੰਦੇ ਮਨ ਨੂੰ ਬੜਾ ਦੁੱਖ ਹੋਇਆ ਵੀ ਅਸੀਂ ਇੰਨੇ ਸੋਹਣੇ ਮੁਲਕ ਨੂੰ, ਨਾਂ ਦੇਖੋ ਕਿੰਨਾ ਸੋਹਣਾ, ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ, ਸੋ ਇੰਨੇ ਸੋਹਣੇ ਮੁਲਕ ਦੇ ਵਿੱਚ ਵੀ ਆਹ ਕੰਮ ਹੋਣ ਲੱਗ ਪਏ।
ਬ੍ਰਿਟਿਸ਼ ਕੋਲੰਬੀਆ ਜੀ।
ਸੋ ਜਦੋਂ ਉਹਨਾਂ ਨੇ ਕਿਹਾ ਤੇ ਫਿਰ ਕੀ ਸੀ, ਫਿਰ ਅਸੀਂ ਗੱਡੀ ਉਹਨੂੰ ਮੋੜ ਲਈ। ਅਸੀਂ ਕਿਹਾ ਚੱਲ ਅੱਜ Gedi Route ਟੂਣੇ ਵਿੱਚ ਦੀ ਹੋ ਕੇ ਨਿਕਲ ਕੇ ਜਾਂਦੇ ਆ, ਦੇਖ ਕੇ ਜਾਂਦੇ ਆ, ਤੁਹਾਨੂੰ ਵੀ ਦਿਖਾਈਏ।
ਜੀ ਬਿਲਕੁਲ
ਤੇ ਹੁਣ ਤੁਸੀਂ ਇਸ ਗੱਲ ਦਾ ਬਿਲਕੁਲ ਗੌਰ ਰੱਖਿਓ, ਕਿਉਂਕਿ ਅਸੀਂ ਤੇ ਤੁਹਾਨੂੰ ਮਿਲਦੇ ਹੀ ਆ ਮੰਗਲਵਾਰ।
ਜੀ।
ਤੁਸੀਂ ਇਸ ਗੱਲ ਤੇ ਖਿਆਲ ਰੱਖਿਓ, ਕੁਛ ਨਹੀਂ ਹੁੰਦਾ। ਮੈਂ ਵੀ ਟੱਚ ਕੀਤਾ, ਰਫਤਾਰ ਨੇ ਵੀ ਟੱਚ ਕੀਤਾ, ਅਸੀਂ ਖੋਲਿਆ ਵੀ ਆ ਤੇ $1.25 ਦੀ ਅਸੀਂ ਕੌਫੀ ਵੀ ਪੀ ਲਈ ਆ। ਸੋ
<laughs>
ਸਬਰ ਕਰਨ ਵਾਲੇ ਅਸੀਂ ਹੈ ਨਹੀਂ ਜਮਾਂ ਹੀ, ਕੋਈ ਭੈਣ ਭਾਈ ਹੈ ਹੀ ਐਵੇਂ ਦੇ ਆ। ਸੋ
ਨਾਲੇ ਇਹ ਜਿਹੜੀ ਧਰਤੀ ਆ, ਇਹ ਇਕੱਲੇ ਬੰਦੇ ਦੀ ਤਾਂ ਹੈ ਨਹੀਂ। ਕੋਈ ਆਪਾਂ ਹੱਕ ਜਮਾਈ ਫਿਰਦੇ ਆ ਵੀ ਜਿੱਥੇ ਵੀ ਆਪਾਂ ਨੂੰ ਲੱਗਦਾ ਵੀ ਇੱਥੇ ਇੱਕ ਜੰਗਲ ਆ, ਵੱਢ ਦਿਓ ਜੀ, ਘਰ ਬਣਾ ਦਿਓ ਇੱਥੇ। ਇੱਥੇ ਇੱਕ ਪਾਣੀ ਆ ਜੀ, ਪੂਰ ਦਿਓ ਜੀ ਇਹਨੂੰ, ਪਾਣੀ ਮਿੱਟੀ ਪਾ ਕੇ ਇੱਥੇ ਘਰ ਬਣਾ ਦਿਓ। ਇਕੱਲੇ ਬੰਦੇ ਦੀ ਧਰਤੀ ਥੋੜ੍ਹਾ, ਹਰ ਇੱਕ ਨੂੰ ਜੀਣ ਦਾ ਅਧਿਕਾਰ ਆ ਇੱਥੇ। ਮੱਛੀਆਂ ਤੋਂ ਲੈ ਕੇ ਜਾਨਵਰਾਂ ਤੋਂ ਲੈ ਕੇ ਪਸ਼ੂ ਪੰਛੀ ਸਾਰੇ, ਹਰ ਇੱਕ ਦੀ ਧਰਤੀ ਹੈ, ਇਕੱਲੇ ਇਨਸਾਨ ਦੀ ਧਰਤੀ ਨਹੀਂ ਹੈਗੀ। ਆਪਾਂ ਗੰਦ ਪਾਉਂਦੇ ਆ ਉੱਥੇ ਲੇਕ ਦੇ ਕੰਢੇ ਤੇ, ਉੱਥੇ ਜਾ ਕੇ ਆਪਾਂ ਉੱਥੇ ਉਹ ਸਿੱਟੇ ਆਏ, ਸੋ ਉਹਦੇ ਨਾਲ ਕਿੰਨੀ ਗੰਦੀ ਵੀ ਉੱਥੇ ਸਮੈਲ ਆਉਂਦੀ ਸੀਗੀ। ਉਹਦੇ ਨਾਲ ਜੇ ਉਹ ਪਾਣੀ 'ਚ ਜਾਂਦਾ ਤਾਂ ਕਿੰਨਾ ਉਹਦਾ ਨੁਕਸਾਨ ਆ ਸਾਰੇ ਕਾਸੇ ਦਾ। ਪਾਣੀ 'ਚ ਆਪਾਂ ਕੀ ਕੁਛ ਸਿੱਟਦੇ ਆ ਪਾਣੀ 'ਚ। ਜਦੋਂ ਆਪਾਂ ਕੋਈ ਵੀ ਧਰਮ ਆ, ਧਰਮ ਜਿੰਨੇ ਵੀ ਆ, ਚਾਹੇ ਹਿੰਦੂ ਧਰਮ ਆ, ਚਾਹੇ ਸਿੱਖ ਧਰਮ ਆ, ਚਾਹੇ ਕੋਈ ਵੀ ਧਰਮ ਆ, ਜਿੰਨੇ ਵੀ ਧਰਮ ਨੇ ਸਾਰਿਆਂ ਦਾ ਸਤਿਕਾਰ ਸਾਰੇ ਧਰਮਾਂ ਦਾ ਕਰਨਾ ਚਾਹੀਦਾ ਤੇ ਕਰ ਵੀ ਰਹੇ, ਆਪੋ ਆਪਣੇ ਧਰਮਾਂ ਦਾ ਸਤਿਕਾਰ ਕਰਨਾ ਬਣਦਾ ਸਾਰਿਆਂ ਦਾ। ਪਰ ਇਹ ਨਹੀਂ ਗਾ ਵੀ ਆਪਾਂ ਵੀ ਉਹੀ ਗੰਦੇ ਪਈ ਜਾਈਏ ਵੀ।
ਪਰ ਰਫਤਾਰ ਉਹ ਲੋਕ ਨਹੀਂ, ਪਰ ਉਹ ਲੋਕ ਕੀ ਸੋਚਦੇ ਹੋਣਗੇ? ਇੱਕ ਗੱਲ ਬਹੁਤ ਵੱਡਾ ਸਵਾਲ ਤੁਹਾਡੇ ਲਈ ਵੀ ਆ, ਜਿਹੜੇ ਲੋਕ ਇਹ ਟੂਣਾ ਕਰਨ ਲਈ ਤੁਹਾਨੂੰ ਕਹਿੰਦੇ ਆ, ਪਹਿਲਾਂ ਤੁਸੀਂ ਉਹਨਾਂ ਵੱਲ ਦੇਖਿਆ ਕਰੋ ਕਿ ਉਹਨਾਂ ਦਾ ਲਾਈਫ ਸਟਾਈਲ ਕਿਵੇਂ ਦਾ ਆ, ਉਹ ਕੀ ਅਚੀਵ ਕਰਕੇ ਬੈਠੇ ਹੈਗੇ ਆ, ਕੀ ਉਹਨਾਂ ਨੇ ਗੇਨ ਕੀਤਾ ਹੈਗਾ ਆ, ਕਿੰਨੇ ਕੁ ਮਲਟੀ ਮਿਲੀਅਨ ਡਾਲਰ ਉਹਨਾਂ ਦੇ ਕੋਲ ਆ।
ਹੂੰ ਹੂੰ ਜੀ
ਜੇ ਉਹਨਾਂ ਦੇ ਕੋਲ ਮਲਟੀ ਮਿਲੀਅਨ ਡਾਲਰ ਹੋਣ, ਜੇ ਉਹ ਇੰਨੇ ਕੁ ਅਮੀਰ ਹੋਣ, ਜੇ ਉਹਨਾਂ ਦੇ ਕਹੇ ਤੇ ਗ੍ਰਹਿ ਨਛੱਤਰ ਚੇਂਜ ਹੁੰਦੇ ਹੋਣ, ਬੰਦੇ ਅਮੀਰ ਹੁੰਦੇ ਹੋਣ, ਤੇ ਫਿਰ ਉਹ ਆਪਣੇ ਤੇ ਕਿਉਂ ਨਹੀਂ ਅਜਮਾ ਕੇ ਦੇਖਦੇ?
ਜੀ।
ਉਹ ਕਿਉਂ ਡਰਦੇ ਫਿਰਦੇ ਆ? ਕਿਉਂ ਉਹ ਥਾਂ ਥਾਂ ਕਾਰਾਂ ਤੇ ਜਾ ਕੇ ਆਪਣੇ ਬਿਜ਼ਨਸ ਕਾਰਡ ਰੱਖਦੇ ਫਿਰਦੇ ਆ?
ਹੂੰ
ਕਿਉਂ ਉਹ ਲੋਕਾਂ ਨੂੰ ਗਲਤ ਭੁਲੇਖਿਆਂ 'ਚ ਪਾਉਂਦੇ ਆ? ਕਿਉਂ ਉਹ ਝੂਠ ਬੋਲਦੇ ਆ ਤੇ ਆਪਣਾ ਇੱਕ ਥਾਂ ਤੋਂ ਚੁੱਕ ਕੇ ਡੇਰਾ ਦੂਜੇ ਥਾਂ ਤੇ ਲੈ ਜਾਂਦੇ ਆ ਜਦੋਂ ਉਹਨਾਂ ਨੂੰ ਪਤਾ ਲੱਗਦਾ?
ਜੀ
ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਘੱਟ ਤੋਂ ਘੱਟ 5-7 ਜਿਹੜੇ ਢੋਂਗੀਆਂ ਦਾ ਪਰਦਾਫਾਸ਼ ਕੀਤਾ। ਪਰ ਮੈਨੂੰ ਹੈਰਾਨੀ ਆ, ਲੋਕ ਫੇਰ ਵੀ ਇਹਨਾਂ ਦੇ ਪਿੱਛੇ ਕਿਉਂ ਲੱਗਦੇ ਆ? ਘੱਟ ਤੋਂ ਘੱਟ 35 ਜਾਂ $40 ਦਾ ਜਿਹੜਾ ਉਹ ਸਮਾਨ ਸੀ, ਮੇਰੇ ਖਿਆਲ ਦੇ ਵਿੱਚ ਅਸੀਂ ਆਈਡੀਆ ਲਾਉਂਦੇ ਸੀ, ਚਲੋ $30 ਵੀ ਰੱਖ ਕੇ ਚਲੋ, $30 ਦੇ ਵਿੱਚ ਜੇ ਅਸੀਂ ਦੇਖੀਏ ਇੱਕ ਵੀਕ ਦੀ ਇੱਕ ਇਨਸਾਨ ਦੀ ਬੜੀ ਵਧੀਆ ਗਰੋਸਰੀ ਆ ਜਾਂਦੀ।
ਜੀ ਜੀ
ਉਹੀ $30 ਕਿਸੇ ਜ਼ਰੂਰਤਮੰਦ ਨੂੰ ਦੇ ਦਈਏ, 30 ਡਾਲਰਾਂ ਦੇ ਪੰਜਾਬ 'ਚ ਕਿੰਨੇ ਬਣਦੇ ਆ?
ਹੂੰ
ਕਿਸੇ ਪਰਿਵਾਰ ਦੇ ਘਰ ਚੁੱਲ੍ਹਾ ਚੱਲ ਸਕਦਾ, ਕਿਸੇ ਪਰਿਵਾਰ ਦੇ ਘਰ ਗਰੀਬ ਦੀ ਮਦਦ ਕਰ ਸਕਦੇ ਆ ਅਸੀਂ। ਸੋਚਣ ਦੀ ਲੋੜ ਆ ਸਾਨੂੰ।
ਨਾਲੇ ਬਾਹਲੇ ਸਟੋਰਾਂ ਦੇ ਵਿੱਚ ਉਹ ਡੋਨੇਸ਼ਨ ਦੇ ਲਈ ਉਹਨਾਂ ਨੇ ਬਾਕਸ ਰੱਖਿਆ ਹੁੰਦਾ, ਤੁਸੀਂ ਗਰੋਸਰੀ ਲੈ ਕੇ ਉੱਥੇ ਦੇ ਸਕਦੇ ਆ। ਐਂ ਵੀ ਨਹੀਂ ਗਾ ਕੋਈ ਆਪਾਂ ਨੂੰ ਚੱਲਣ ਦੀ ਲੋੜ ਆ ਉੱਥੇ ਜਾ ਕੇ, ਕੋਈ ਵੀ ਤੁਸੀਂ ਬ੍ਰੈਡ ਰੱਖ ਜਾਓ ਉੱਥੇ ਜਾਂ ਕੁਝ ਵੀ ਰੱਖ ਜਾਓ, ਡਰਾਈ ਫਰੂਟ ਰੱਖ ਦਿਓ, ਕੁਝ ਵੀ ਆ। ਪਰ ਮੈਂ ਨਾ ਦੇਖਦਾ ਹੁੰਦਾ ਸਾਈਂ ਬਾਬੇ ਵਾਲਾ ਇੱਕ ਸੀਰੀਅਲ ਚੱਲਦਾ, ਬਹੁਤ ਦੇਖਦਾ ਹੁੰਦਾ। ਉਹਦੇ 'ਚ ਨਾ ਦਿਖਾਉਣ ਲੱਗ ਗਏ ਕੋਈ ਕਿਸੇ ਨੇ ਨਵਾਂ ਘਰ ਲਿਆ ਤੇ ਉਹ ਪੰਡਤ ਉਹਨਾਂ ਦੇ ਘਰ ਚਲਿਆ ਗਿਆ, ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇੱਥੇ ਨਿੰਬੂ ਕਾਹਤੇ ਨਹੀਂ ਟੰਗਿਆ?
ਉਹ ਕਹਿੰਦੇ ਉਹਨਾਂ ਦਾ ਮੁੰਡਾ ਕਹਿਣ ਲੱਗੇ ਵੀ ਅਸੀਂ ਨਹੀਂ ਨਿੰਬੂ ਟੰਗਣਾ ਹੈਗਾ, ਕਹਿੰਦਾ ਅੰਧ ਵਿਸ਼ਵਾਸ ਆਇਆ ਜਾਓ ਆ, ਘਰ ਦੇ ਵਿਸ਼ਵਾਸ ਕਰਦੇ ਸੀ ਉਹਨਾਂ ਦੇ। ਤੇ ਉਹ ਕਹਿੰਦਾ ਵੀ ਹੁਣ ਤੁਸੀਂ ਤੁਹਾਡੇ ਮੁੰਡੇ ਨੇ ਐਂ ਕਹਿਤਾ, ਕਹਿੰਦਾ ਤੁਹਾਡੇ ਤੇ ਬਹੁਤ ਵੱਡੇ ਗਰੋਹ ਆ ਜਾਣਾ ਕਹਿੰਦਾ ਤੁਹਾਡੇ ਤੇ। ਉਹ ਕਰਨ ਲੱਗੇ ਘਰ ਦੇ ਵੀ ਨਹੀਂ ਬਾਬਾ ਜੀ ਐਂ ਨਾ ਕਰੋ ਵੀ ਸਾਡੇ ਤੇ ਵੀ ਅਸੀਂ ਟੰਗਾਂਗੇ ਨਿੰਬੂ। ਕਹਿੰਦਾ ਐਂ ਨਹੀਂ ਹੁਣ ਗੱਲ ਬਣਨੀ, ਇੱਥੇ ਸੋਨੇ ਦਾ ਨਿੰਬੂ ਬਣਾ ਕੇ ਟੰਗਣਾ ਪੈਣਾ ਕਹਿੰਦਾ ਤੁਹਾਨੂੰ।
ਅੱਛਾ, ਨਿੰਬੂ ਸੋਨੇ ਦਾ।
ਕਹਿੰਦਾ ਨਿੰਬੂ ਤੇ ਮਿਰਚਾਂ ਸੋਨੇ ਦੀਆਂ ਬਣਾ ਕੇ ਟੰਗੋ। ਉਹਨਾਂ ਨੇ ਸੋਨੇ ਦੀਆਂ ਬਣਾ ਕੇ ਟੰਗਤੀਆਂ। ਕਹਿੰਦਾ ਦੂਜੇ ਦਿਨ ਇਹਨਾਂ ਨੂੰ ਰਾਤ ਨੂੰ 12 ਵਜੇ ਉੱਠ ਕੇ ਟੋਆ ਪੱਟ ਕੇ ਉੱਥੇ ਦੱਬਣਾ ਵਾ ਨਿੰਬੂ ਨੂੰ ਸੋਨੇ ਦੇ ਨੂੰ, ਤੇ ਕਹਿੰਦਾ ਫਿਰ ਉਹ ਧਰਤੀ 'ਚ ਲੈ ਜਾਊਗਾ, ਫਿਰ ਤੁਹਾਡੇ ਤੋਂ ਲੈ ਜੂ ਗ੍ਰਹਿ। ਉਹਨਾਂ ਨੇ ਉਹ ਟੋਏ 'ਚ ਦੱਬਤਾ 12 ਵਜੇ। ਬਾਬਾ ਰਾਤ ਨੂੰ 1 ਵਜੇ ਆਇਆ, ਟੋਏ 'ਚੋਂ ਕੱਢ ਕੇ <laughs> ਲੈ ਗਿਆ ਸੋਨੇ ਦਾ। ਕਹਿੰਦਾ ਨਾਲੇ ਆਪ ਹੀ ਗੱਲਾਂ ਕਰੇ, ਕਹਿੰਦਾ ਵੀ ਲੋਕ ਬੜੇ ਮੂਰਖ ਆ, ਕਹਿੰਦਾ ਮੇਰੇ ਕਹੇ ਤੇ ਮੰਨ ਗਏ, ਆਪਦੇ ਗੁਰੂਆਂ ਦੇ ਕਹੇ ਤੇ ਨਹੀਂ ਮੰਨਦੇ। ਜਿਹੜੀ ਗੱਲ ਗੁਰੂਆਂ ਨੇ ਕਹਿਤੀ ਨਾ ਆਪਣਿਆਂ ਨੇ, ਆਪਾਂ ਮੰਨਦੇ ਹਾਂ ਬਾਬੇ ਨਾਨਕ ਨੂੰ, ਉਹਨਾਂ ਨੂੰ ਆਪਾਂ ਮੰਨਦੇ ਨਹੀਂ, ਪਰ ਜਿਹੜਾ ਕੋਈ ਸੜਕ ਤੇ ਤੁਰਿਆ ਜਾਂਦਾ ਆਪਾਂ ਨੂੰ ਆ ਕੇ ਕਹਿੰਦਾ ਤੁਸੀਂ ਆਹ ਕਰੋ, ਆਪਾਂ ਉਹਨਾਂ ਦੀ ਮੰਨ ਲੈਂਦੇ ਹਾਂ। ਕਿੱਡੇ ਆਪਾਂ ਮੂਰਖ ਹੀ ਹੋਏ ਫਿਰ ਇਹ ਗੱਲ ਦੇ ਵਿੱਚ।
ਇੱਕ ਕੋਈ ਬਜ਼ੁਰਗ ਸੀ, ਪਿੰਡੋਂ ਬਾਹਰ ਬਾਹਰ ਛੰਨ ਪਾਈ ਸੀ। ਛੰਨ ਪਤਾ ਕੀ ਹੁੰਦਾ?
ਨਹੀਂ,
ਛੰਨ ਪਾਈ, ਛੱਪੜ ਪਾਇਆ, ਛੋਟਾ ਜਿਹਾ ਝੌਂਪੜੀ ਜਿਹੀ ਪਾ ਲਈ।
ਹਾਂ ਝੌਂਪੜੀ ਦਾ ਪਤਾ ਹਾਂਜੀ
ਕਹਿੰਦੇ ਵੀ ਛੰਨ ਪਾਈ ਆ ਪਿੰਡੋਂ ਬਾਹਰ ਬਾਹਰ। ਉਹ ਇਦਾਂ ਪਿੰਡੋਂ ਬਾਹਰ ਉਹਨੇ ਛੋਟੀ ਜਿਹੀ ਆਪਣੀ ਝੌਂਪੜੀ ਜਿਹੀ ਪਾਈ ਸੀ, ਛੰਨ ਪਾਈ ਸੀ, ਉੱਥੇ ਰਹਿੰਦਾ ਸੀ। ਕੋਈ ਬਜ਼ੁਰਗ ਸੀ ਤੇ ਕੋਈ ਰਾਹਗੀਰ ਸੀਗਾ ਤੇ ਉਹ ਬਹੁਤ ਗਰੀਬ ਸੀ ਤੇ ਉਹ ਮੋਢਿਆਂ ਤੇ ਚੁੱਕ ਕੇ ਪੰਡ ਕੱਪੜੇ ਪਿੰਡੋਂ ਸ਼ਹਿਰ ਵੇਚਣ ਜਾਂਦਾ ਹੁੰਦਾ ਸੀ।
ਜੀ। ਹੂੰ
ਉਹਨੇ ਪੰਡ ਭਾਰੀ ਚੁੱਕ ਕੇ ਲੈ ਕੇ ਜਾਣੀ ਸ਼ਹਿਰ, ਸਾਰਾ ਦਿਨ ਘੁੰਮ ਫਿਰ ਕੇ ਵੇਚਣੀ। ਤੇ ਫਿਰ ਉਹ ਬਜ਼ੁਰਗ ਨੂੰ ਆਇਆ ਉਹਦੇ ਤੇ ਤਰਸ, ਇਕੱਲਾ ਹੀ ਰਹਿੰਦਾ ਸੀ ਤੇ ਉਹ ਜਾਂਦਾ ਉਹਦੇ ਕੋਲ ਦਮ ਲੈਂਦਾ ਹੁੰਦਾ ਸੀ, ਉੱਥੇ ਬਹਿ ਕੇ ਸਾਹ ਲੈਣਾ, ਸਾਹ ਲੈ ਕੇ ਗਾਂਹ ਜਾਣਾ।
ਹੂੰ ਜੀ।
ਤੇ ਉਹਨੇ ਇੱਕ ਦਿਨ ਬੈਠਾ ਤੇ ਉਹਨੂੰ ਉਹਦੇ ਤੇ ਤਰਸ ਆਇਆ। ਉਹ ਕਹਿੰਦਾ ਵੀ ਚੱਲ ਬੱਚੇ, ਤੂੰ ਏਦਾਂ ਕਰ, ਮੇਰੇ ਕੋਲ ਇੱਕ ਗਧਾ ਆ ਤੇ ਮੇਰੇ ਤੇ ਕਿਸੇ ਕੰਮ ਨਹੀਂ, ਮੈਂ ਤਾਂ ਜਾਂਦਾ ਨਹੀਂ, ਮੇਰੇ ਕੋਲ ਤੇ ਜਿਹੜੇ ਇੱਥੇ ਮੇਰੇ ਭਗਤ ਆਉਂਦੇ ਆ ਮੱਥਾ ਟੇਕਣ, ਵੀ ਉਹ ਮੈਨੂੰ ਦਾਲ ਪਾਣੀ ਰਾਸ਼ਨ ਦੇ ਜਾਂਦੇ ਆ, ਵੀ ਤੂੰ ਆ ਗਧਾ ਲੈ ਜਾ, ਤੇਰੇ ਕੰਮ ਆਊ।
ਹੂੰ ਹੂੰ ਜੀ।
ਤੇ ਉਹ ਬੰਦੇ ਨੇ ਗਧਾ ਲੈ ਉਹਨੂੰ ਦੇ ਦਿੱਤਾ, ਉਹ ਬਜ਼ੁਰਗ ਨੇ।
ਹੂੰ ਹੂੰ
ਉਹਨੇ ਗਧੇ ਤੇ ਪੰਡ ਕੱਪੜਿਆਂ ਦੀ ਰੱਖਣੀ, ਸ਼ਹਿਰ ਚੱਲ ਜਾਣਾ, ਜਦੋਂ ਕਿਤੇ ਵਾਪਸ ਆਉਣਾ ਥੱਕ ਜਾਣਾ ਤਾਂ ਗਧੇ ਤੇ ਬਹਿ ਜਾਣਾ।
ਹੂੰ
ਇੱਕ ਦਿਨ ਉਹ ਪਿੰਡ ਤੋਂ ਕਿਸੇ ਹੋਰ ਪਿੰਡ ਦੇ ਲਾਗੇ ਉਹ ਨਿਕਲ ਰਿਹਾ ਸੀ ਤੇ ਗਧਾ ਉਹਦਾ ਬਿਮਾਰ ਸੀ।
ਹੂੰ
ਗਧਾ ਬਿਮਾਰ ਰਹਿਣ ਲੱਗ ਪਿਆ, ਗਧਾ ਮਰ ਗਿਆ।
ਹੂੰ
ਜਦੋਂ ਪਿੰਡੋਂ ਬਾਹਰ-ਬਾਹਰ ਗਧਾ ਮਰ ਗਿਆ ਲਾਗਲੇ ਕਿਸੇ ਪਿੰਡ 'ਚ, ਤਾਂ ਉਹਨੇ ਉੱਥੇ ਟੋਆ ਪੱਟਿਆ ਤੇ ਗਧਾ ਦੱਬ ਦਿੱਤਾ।
ਜੀ।
ਹੁਣ ਉਹ ਪਿੰਡੋਂ ਬਾਹਰ-ਬਾਹਰ ਸੜਕ ਦੇ ਲਾਗੇ ਥੋੜਾ ਫਰਕ ਸੀ, ਉੱਥੇ ਉਹਨੇ ਗਧਾ ਦੱਬ ਦਿੱਤਾ। ਦੱਬ ਕੇ ਤੇ ਉੱਥੇ ਗਧੇ ਦੀ ਕਬਰ ਤੇ ਬੈਠਾ ਜਿੱਥੇ ਉਹਨੂੰ ਦੱਬਿਆ ਸੀ ਤੇ ਉਹ ਰੋ ਰਿਹਾ ਉੱਚੀ ਉੱਚੀ।
ਜੀ।
ਹੁਣ ਉਹ ਤਾਂ ਤਾਂ ਰੋ ਰਿਹਾ ਆ ਕਿ ਉਹਦਾ ਉਹ ਆਮਦਨ ਦਾ ਸਾਧਨ ਸੀ।
ਜੀ।
ਤੇ ਲਾਗੇ ਉਹਦੀ ਦੋ ਨਿਕਲ ਰਹੇ ਆ, ਮੱਤ ਬੁੱਧੀ ਮੰਦ ਬੁੱਧੀ ਜਿਹੜੇ ਹੁੰਦੇ ਆ, ਉਹ ਕੋਲ ਦੀ ਨਿਕਲ ਰਹੇ।
ਮੰਦ ਬੁੱਧੀ। ਹੂੰ
ਉਹਨੇ ਸੋਚਿਆ ਵੀ ਇਹ ਕਿਸੇ ਮਹਾਂਪੀਰ, ਕਿਸੇ ਚੰਗੇ ਬੰਦੇ ਦੀ ਕਿਸੇ ਦੀ ਕਬਰ ਲੱਗਦੀ ਆ, ਵੀ ਜਿਹੜਾ ਬੰਦਾ ਇੱਥੇ ਇੰਨਾ ਰੋ ਰਿਹਾ ਹੈਗਾ।
ਹੂੰ
ਤੇ ਉਹ ਆਏ, ਉਹਨਾਂ ਨੇ ਆ ਕੇ ਉੱਥੇ ਮੱਥਾ ਟੇਕਿਆ, 2-4 ਰੁਪਈਏ ਰੱਖੇ, ਰੱਖ ਕੇ ਤੇ ਉਹ ਚਲੇ ਗਏ।
ਹੂੰ ਹੂੰ
ਮਨ 'ਚ ਕੁਛ ਸੁੱਖ ਕੇ ਚਲੇ ਗਏ।
ਜੀ।
ਰੱਬ ਵੱਲੋਂ ਉਹਨਾਂ ਦਾ ਜਿਹੜਾ ਕੰਮ ਕੋਈ ਸੁੱਖਿਆ ਸੀ ਉਹ ਤੋਂ ਹੀ ਪੂਰਾ ਹੋ ਗਿਆ।
ਹੂੰ
ਤੇ ਉਹਨਾਂ ਨੇ ਲਾਗਲੇ 10 ਪਿੰਡਾਂ 'ਚ ਰੌਲਾ ਪਾਤਾ ਵੀ ਅਸੀਂ ਫਲਾਨੀ ਕਬਰ ਤੇ ਮੱਥਾ ਟੇਕਿਆ, ਸੁੱਖਿਆ ਸੀ ਤੇ ਵੀ ਸਾਡੀ ਮੰਨਤ ਪੂਰੀ ਹੋ ਗਈ।
ਹੂੰ
ਹੁਣ ਉਹ ਭਲੇ ਮਾਨਸ ਨੂੰ ਪਤਾ ਕੋਈ ਨਹੀਂ ਤੇ ਉਹਨੂੰ ਹੁਣ ਉਹਦਾ ਕੰਮਕਾਰ ਰੁਕ ਗਿਆ।
ਹੂੰ ਜੀ ਜੀ।
ਉਹਨੇ ਦੇਖਿਆ ਵੀ ਉੱਥੇ ਲੋਕ ਆਉਣ ਲੱਗ ਪਏ, ਪੈਸੇ ਚੜਾਉਣ ਲੱਗ ਪਏ, ਰਾਸ਼ਨ ਚੜਾਉਣ ਲੱਗ ਪਏ।
ਹੂੰ
ਉਹਨੇ ਛੋਟੀ ਜਿਹੀ ਝੌਂਪੜੀ ਉੱਥੇ ਪਾ ਲਈ।
ਹੂੰ
ਬਾਬੇ ਵਾਂਗੂ ਲੋਕਾਂ ਨੇ ਆਉਣਾ, ਰਾਸ਼ਨ ਪਾਣੀ ਆਪਣੀਆਂ ਮੰਨਤਾਂ ਮੰਨਣੀਆਂ।
ਜੀ।
ਤੇ ਇੱਕ ਦਿਨ ਉਹ ਬਜ਼ੁਰਗ ਜਿਹਨੇ ਉਹਨੂੰ ਗਧਾ ਦਿੱਤਾ, ਉਹ ਉੱਥੋਂ ਦੀ ਲੰਘਿਆ ਤੇ ਉਹ ਕਹਿੰਦਾ ਵੀ ਤੂੰ ਇੱਥੇ ਰਹਿਣਾ, ਇੱਥੇ ਵੀ ਤੂੰ ਹੁਣ ਕਦੇ ਲੰਘਿਆ ਨਹੀਂ, ਕਿਉਂਕਿ ਉਹਨੇ ਸੋਚਿਆ ਵੀ ਉਹ ਜਾਣੋਂ ਹਟ ਗਿਆ ਉੱਥੇ ਨੂੰ, ਵੀ ਅਸੀਂ ਦੇਖੀਏ ਵੀ ਕਿਉਂ ਆਉਣੋਂ ਹਟ ਗਿਆ।
ਹੂੰ ਜੀ। ਹੂੰ
ਤੇ ਉਹਨੂੰ ਪਤਾ ਸੀ ਵੀ ਉਹ ਕਿੱਥੇ ਰਹਿੰਦਾ। ਉਹ ਪਿੰਡ 'ਚ ਉਹਨੂੰ ਆਇਆ ਦੇਖਣ ਵੀ ਕਿੱਥੇ ਰਹਿੰਦਾ ਆ, ਪਤਾ ਕਰਨ ਆਇਆ।
ਹੂੰ
ਤੇ ਜਦੋਂ ਉਹਨੇ ਦੇਖਿਆ ਵੀ ਉਹ ਰਾਹ 'ਚ ਉਹ ਵੀ ਛੰਨ ਪਾ ਕੇ ਬੈਠਾ ਆ, ਹਨਾ, ਕਬਰ ਬਣੀ ਆ, ਤੇ ਉਹ ਆ ਕੇ ਕਹਿੰਦਾ ਵੀ ਇਹ ਸਾਰਾ ਕੁਛ ਕੀ ਆ?
ਅੱਛਾ, ਹਾਂ ਹਾਂ ਹਾਂ
ਉਹ ਕਹਿੰਦਾ ਵੀ ਬਾਬਾ ਜੀ, ਮੇਰਾ ਤਾਂ ਬਜ਼ੁਰਗੋ ਗਧਾ ਮਰ ਗਿਆ ਸੀ ਤੇ ਮੈਂ ਉਹਨੂੰ ਇੱਥੇ ਦੱਬ ਦਿੱਤਾ, ਤੇ ਕਹਿੰਦਾ ਵੀ ਮੈਂ ਇਹਨੂੰ ਦੱਬ ਦਿੱਤਾ ਤੇ ਲੋਕੀ ਆ ਕੇ ਇੱਦਾਂ ਇੱਦਾਂ ਹੁਣ ਆਹ ਚਮਤਕਾਰ ਹੋ ਗਿਆ, ਕਿਸੇ ਦੀ ਮੰਨਤ ਪੂਰੀ ਹੋ ਗਈ, ਲੋਕੀ ਹੁਣ ਇਹਨੂੰ ਮੰਨਣ ਲੱਗ ਪਏ।
ਹਾਂਜੀ ਜੀ ਜੀ ਹਾਂ।
ਤੇ ਕਹਿੰਦਾ ਕੋਈ ਨਹੀਂ ਭਗਤਾ, ਜਿੱਥੇ ਮੈਂ ਛੰਨ ਪਾਈ ਆ ਉੱਥੇ ਗਧੇ ਦੀ ਮਾਂ ਦੱਬੀ ਸੀ।
ਮੈਂ ਵੀ ਆਈ ਬੱਚੇ, ਕਿਆ ਬਾਤ
ਸੋ ਕਹਿੰਦਾ ਉੱਥੇ ਉਹਦੀ ਮਾਂ ਦੱਬੀ ਸੀ, ਇੱਥੇ ਇਹ ਦੱਬ ਦਿੱਤਾ, ਤੇਰਾ ਤੋਰੀ ਫੁਰਕਾ ਚੱਲਦਾ ਆ।
ਜੀ। ਹਾਂ
ਕਹਿੰਦਾ ਕਮਲੇ ਲੋਕ ਆ, ਕਹਿੰਦਾ ਮੂੰਹ ਚੱਕ ਕੇ ਜਿੱਥੇ ਕਹਿੰਦੇ ਉੱਥੇ ਹੀ ਮੱਥਾ ਟੇਕਣ ਲੱਗ ਪੈਂਦੇ ਆ ਨਾ। ਸੋ ਹਿਸਾਬ ਆ, ਹੈਰਾਨੀ ਆਉਂਦੀ ਆ ਕਿ ਟੂਣੇ ਦੀ ਜਦੋਂ ਅਸੀਂ ਗੱਲ ਕਰਦੇ ਆ, 25-30 ਡਾਲਰ ਵੇਸਟ ਕੀਤੇ, ਕੀ ਹੋਇਆ?
ਜੀ ਜੀ ਜੀ। ਹੂੰ ਹੂੰ
ਚੁੱਕ ਕੇ ਅਸੀਂ ਉਹਨੂੰ ਗਾਰਬੇਜ ਦੇ ਵਿੱਚ ਸੁੱਟ ਦਿੱਤਾ, ਕੂੜੇਦਾਨ 'ਚ ਗੰਢ ਮਾਰੀ ਲਿਫਾਫਾ ਤੇ ਉਹਨੂੰ ਗਾਰਬੇਜ 'ਚ ਪਾ ਦਿੱਤਾ।
ਹੂੰ
ਜਿਹਦਾ ਵੀ ਸੀਗਾ ਸ਼ਾਇਦ ਉਹਨੂੰ ਵੀ ਪਤਾ ਤਾਂ ਲੱਗ ਹੀ ਜਾਣਾ ਹੋਣਾ।
ਲੱਗ ਹੀ ਜਾਣਾ, ਦੇਖ ਲੈਣਾ। ਹਾਂਜੀ।
ਸੋ ਤੁਸੀਂ ਕਦੇ ਡਰਿਆ ਨਾ ਕਰੋ, ਮੈਂ ਵੀ ਠੀਕ ਆ।
ਹੂੰ
ਜਿੰਨਾ ਚਿਰ ਕਹਿੰਦੇ ਉਹ ਨੀਲੀ ਛੱਤ ਵਾਲੇ ਦਾ ਤੁਹਾਡੇ ਸਿਰ ਤੇ ਆਸਰਾ ਆ, ਓਟ ਆਸਰਾ, ਤੇ ਕੁਛ ਨਹੀਂ ਹੋਣਾ।
ਪਰ ਗੱਲ ਉਹੀ ਆ ਵੀ ਜਿਵੇਂ ਨਾ ਕਹਿੰਦੇ ਹੁੰਦੇ ਨੇ ਵੀ 50 ਜਾਣਿਆਂ ਨੂੰ ਕੋਈ ਕਹਿੰਦਾ ਵੀ ਕੋਈ 100 ਬੰਦਾ ਕਿਸੇ ਕੋਲੇ ਚਲਾ ਗਿਆ, ਉਹਨੂੰ ਜਾ ਕਹਿੰਦਾ ਜੀ ਸਾਡੇ ਮੁੰਡਾ ਨਹੀਂ ਹੁੰਦਾ ਜੀ, ਸਾਡੇ ਮੁੰਡਾ ਹੋਵੇ ਜੀ। ਉਹ ਕਹਿੰਦੇ ਨੇ ਮੁੰਡਾ ਹੋਊਗਾ ਮੁੰਡਾ। 100 ਦੇ ਵਿੱਚੋਂ 15 ਦੇ ਵੀ ਹੋ ਗਿਆ, 20 ਦੇ ਵੀ ਹੋ ਗਿਆ, 80 ਦੇ ਨਹੀਂ ਹੋਇਆ, 20 ਜਾਣਿਆਂ ਦੇ ਹੋ ਗਿਆ, ਬਾਬਾ ਤਾਂ ਵੀ ਅਮੀਰ ਆ। ਉਹੀ ਆ ਵੀ ਕਹਿੰਦੇ ਨੇ ਤੁਹਾਡਾ ਵੀ ਆਹ ਵੀ ਕੰਮ ਹੋਆ ਵੀ ਕੰਮ, ਪਤਾ ਉਹ ਬੰਦਾ ਦੇਖ ਲੈਂਦੇ ਨੇ ਵੀ ਇਹ ਬੰਦਾ ਮਿਹਨਤ ਜੀ ਵਾਲਾ ਲੱਗਦਾ, ਇਹਨੂੰ ਕਹਿ ਦਿਓ ਵੀ ਤੇਰੇ ਕੋਲੇ ਆਉਣਗੇ ਪੈਸੇ। ਉਹ ਮਿਹਨਤ ਨਾਲ ਤਾਂ ਉਹਨੇ ਕਮਾਈ ਲੈਣੇ ਨੇ। ਸੋ ਉਹ ਬਹਾਨਾ ਬਣ ਜਾਂਦਾ ਇੱਕ, ਅਗਲਾ ਕਹਿੰਦਾ ਵੀ ਬਾਬੇ ਨੇ ਐਂ ਕਰਤਾ, ਬਾਬੇ ਨੇ ਐਂ ਕਰਤਾ ਜੀ।
ਸੋ Gedi Route ਦੇ ਵਿੱਚ ਸਲਾਹ ਤਾਂ ਸਾਡੀ ਇਹ ਸੀ ਕਿ ਤੁਹਾਨੂੰ ਕੋਈ ਵਧੀਆ ਜਿਹੀ ਲੋਕੇਸ਼ਨ ਦਿਖਾਲ ਦੇ, ਕਿਤੇ ਲੈ ਕੇ ਜਾਂਦੇ, ਪਰ ਇਹ ਵੀ ਬਹੁਤ ਜ਼ਰੂਰੀ ਆ, ਸਾਡਾ ਫਰਜ਼ ਬਣਦਾ ਬੀਇੰਗ ਇਨ ਅ ਮੀਡੀਆ ਕਿ ਸਾਡੇ ਸ਼ਹਿਰ ਦੇ ਵਿੱਚ ਆਲੇ ਦੁਆਲੇ ਕੋਈ ਇਹੋ ਜਿਹੀਆਂ ਕੋਝੀਆਂ ਸ਼ਰਾਰਤਾਂ ਕਰਦਾ। ਪਿੱਛੇ ਜਿਹਾ ਨਿੰਬੂ ਲੱਭਿਆ ਸੀ, ਸਾਰਾ ਪੁਲਿਸ ਉਹ ਪਰੇਸ਼ਾਨ ਹੋਏ ਪਏ ਸੀ ਵੀ ਨਿੰਬੂ ਨੂੰ ਕੀ ਹੈ, ਇਹ 'ਚ ਸੂਈਆਂ ਮਾਰੀਆਂ।
ਹੂੰ
ਸੋ ਸਾਡਾ ਬੀਇੰਗ ਇਨ ਅ ਮੀਡੀਆ ਫਰਜ਼ ਬਣਦਾ, ਤੇ ਜਿਹੜੇ ਭੈਣ ਜੀ ਨੇ ਸਾਨੂੰ ਦੱਸਿਆ, thank you ਤੁਹਾਡਾ ਵੀ। ਅਵੇਅਰ ਰਿਹਾ ਕਰੋ, ਜੇ ਤੁਹਾਨੂੰ ਵੀ ਇਹੋ ਜਿਹਾ ਕੁਝ ਲੱਗਦਾ, ਤੁਸੀਂ ਨਹੀਂ ਚੱਕਣਾ ਚਾਹੁੰਦੇ, ਪਹਿਲੀ ਗੱਲ ਤਾਂ ਇਹਦੇ 'ਚ ਕੁਝ ਨਹੀਂ ਹੁੰਦਾ, ਚੱਕ ਕੇ ਗਾਰਬੇਜ 'ਚ ਪਾ ਦਿਆ ਕਰੋ।
ਹੂੰ
ਜੇ ਨਹੀਂ ਚੱਕਣਾ ਚਾਹੁੰਦੇ ਤੁਸੀਂ, ਤੇ ਤੁਸੀਂ ਸਾਨੂੰ ਸਕਰੀਨ ਤੇ ਸਾਡੇ ਨੰਬਰ ਆ ਰਹੇ ਨੇ, ਤੁਸੀਂ ਸਾਨੂੰ ਫੋਨ ਕਰਿਆ ਕਰੋ ਤੇ ਅਸੀਂ ਬੜੇ ਮਾਣ ਤਾਣ ਨਾਲ ਉਹਨੂੰ ਇਕੱਠਾ ਕੁੱਠਾ ਕਰਕੇ ਚਾਹ ਪਾਣੀ ਦੇ ਪੈਸੇ ਸਾਡੇ ਨਿਕਲ ਆਉਂਦੇ ਆ। ਸੋ ਅੱਜ ਦਾ Gedi Route ਵੈਸੇ ਸੀ ਪਲਾਨ ਕੁਛ ਹੋਰ, ਪਰ ਉਮੀਦ ਕਰਦੀ ਹਾਂ ਤੁਸੀਂ ਐਪੀਸੋਡ ਸਾਡਾ ਜ਼ਰੂਰ ਪਸੰਦ ਕੀਤਾ ਹੋਵੇਗਾ।
ਮੈਨੂੰ ਇੱਕ ਹੋਰ ਗੱਲ ਨਿੱਕੀ ਜਿਹੀ ਦਿਮਾਗ 'ਚ ਆ ਗਈ।
ਸੋ
ਤੇ ਇੱਕ ਪੰਡਤ ਸੀ, ਬਾਬਾ ਸੀ ਕੋਈ, ਉਹਦੇ ਕੋਲੇ ਦੋ ਤਿੰਨ ਜਾਣੇ ਇਕੱਠੇ ਹੋ ਕੇ ਚੱਲੇ, ਕਹਿੰਦੇ ਵੀ ਬਾਬਾ ਅਸੀਂ ਤਿੰਨ ਜਾਣੇ ਫਰੈਂਡ ਆ, ਸਾਡਾ ਕੰਮ ਨਹੀਂ ਚੱਲਦਾ, ਵੀ ਕੋਈ ਕੰਮ ਸਾਡਾ ਕਿਵੇਂ ਚੱਲੂ? ਕਹਿੰਦਾ ਵੀ ਕੰਮ ਤਾਂ ਤੁਹਾਡਾ ਚੱਲ ਪਊਗਾ, ਤੁਹਾਨੂੰ ਇੱਕ ਬੰਦਾ ਮਾਰਨਾ ਪਊਗਾ।
ਅੱਛਾ,
ਉਹ ਕਹਿੰਦੇ ਵੀ ਬੰਦਾ ਮਾਰਨ ਨਾਲ ਸਾਡਾ ਕਿਵੇਂ ਕੰਮ ਚੱਲ ਪਊਗਾ? ਕਹਿੰਦਾ ਵੀ ਬਸ ਤੁਸੀਂ ਮੇਰੇ ਕਹੇ ਤੇ ਇੱਕ ਬੰਦਾ ਮਾਰ ਦਿਓ, ਤੁਹਾਡਾ ਕੰਮ ਚੱਲ ਪੈਣਾ ਵਾ। ਕਹਿੰਦਾ ਵੀ ਤੁਹਾਨੂੰ ਬੰਦਾ ਦੱਸੂ ਕਿਹੜਾ ਮਾਰਨਾ, ਤੁਸੀਂ ਉਹਨੂੰ ਮਾਰ ਦੋਗੇ, ਤੁਹਾਡਾ ਕੰਮ ਚੱਲ ਪਊਗਾ।
ਜਿਹੜਾ ਬੰਦਾ ਮਾਰਨਾ ਸੀ ਪੰਡਤ ਉਹਨਾਂ ਦੇ ਘਰੇ ਪਹਿਲਾਂ ਚਲਾ ਗਿਆ, ਕਹਿੰਦਾ ਜੀ ਤੁਹਾਡੇ ਆਹ ਬੰਦੇ ਤੇ ਗਰੋਹ ਆ, ਇਹ ਬੰਦੇ ਨੇ ਤੁਹਾਡੇ ਨੇ ਜੇ ਤੁਸੀਂ ਨਾ ਉਪਾਅ ਕਰਿਆ ਤੁਹਾਡੇ ਬੰਦੇ ਨੇ ਮਰ ਜਾਣਾ। ਉਹ ਕਹਿੰਦੇ ਐਵੇਂ ਜਾ ਬਾਬਾ, ਐਵੇਂ ਮਰੀ ਜਾਂਦਾ, ਤੈਨੂੰ ਮਰ ਜਾਣਾ, ਐ ਕਿਵੇਂ ਮਰ ਜਾਣਾ, ਚੰਗਾ ਭਲਾ ਹੈਗਾ ਉਹ। ਜਦੋਂ ਬੰਦਾ ਬਾਹਰ ਗਿਆ, ਉਹ ਕਹਿੰਦਾ ਮਾਰ ਦਿਓ ਇਹਨੂੰ, ਮਰਵਾਤਾ ਜੀ, ਬੰਦਾ ਮਰ ਗਿਆ। ਬਾਅਦ ਚ ਉਹਨਾਂ ਦੇ ਪੰਡਤ ਫੇਰ ਗਏ, ਕਹਿੰਦਾ ਮੈਂ ਤੁਹਾਨੂੰ ਕਿਹਾ ਸੀ ਨਾ ਤੁਹਾਡੇ ਬੰਦੇ ਤੇ ਗਰੋਹ ਆ, ਤੁਹਾਡੇ ਬੰਦੇ ਨੇ ਮਰ ਜਾਣਾ। ਉਹ ਕਹਿੰਦੇ ਬਾਬਾ ਜੀ ਤੁਹਾਡੇ ਪੈਰ ਕਿੱਥੇ ਨੇ, ਬਾਬਾ ਜੀ ਤੁਸੀਂ ਦੱਸੋ ਸਾਡੇ, ਕਹਿੰਦੇ ਸਾਨੂੰ ਬਚਾਓ ਜੀ, ਕਹਿੰਦੇ ਅਸੀਂ ਨਾ ਸਾਡੇ ਘਰ ਚੋਂ ਨਾ ਕੋਈ ਮਰ ਜੇ।
ਮੇਰੇ ਤਾਂ ਇੱਥੇ ਆ।
ਕਹਿੰਦਾ ਬਾਬਾ ਕਹਿੰਦਾ ਵੀ ਤੁਸੀਂ ਤੁਹਾਡੇ ਘਰ ਚੋਂ ਹੁਣ ਕੋਈ ਨਹੀਂ ਮਰਦਾ, ਮੈਨੂੰ ਰੁਪਈਆ 2 ਲੱਖ ਦੇ ਦਿਓ, ਮੈਂ ਕਰਨਗੇ ਵੀ ਸਾਡਾ ਬੰਦਾ ਨਾ ਕੋਈ ਮਰ ਜਾਵੇ, ਵੀ ਪੰਡਤ ਸੱਚਾ ਵਾ। ਇਦਾਂ ਦੀਆਂ ਕਾਢਾਂ ਕੱਢਦੇ ਨੇ, ਉਹਨਾਂ ਲੱਖ ਦੇ ਦਿੱਤਾ ਵੀ ਤੁਸੀਂ ਔਖਾ ਹੋ ਜਾਓ, ਐਸ਼ ਕਰੋ।
ਉਹਨਾਂ ਨੂੰ ਲੱਖ ਦੇ ਦਿੱਤਾ ਵੀ ਆਹ ਲਓ ਲੱਖ ਰੁਪਈਆ, ਕੰਮ ਖੋਲੋ ਤੇ ਐਸ਼ ਕਰੋ। ਸੋ ਬਿਲਕੁਲ ਜੀ, ਸੋ ਜਮਾਂ ਹੀ ਇਹਨਾਂ ਤੇ ਭਰੋਸਾ ਨਾ ਕਰਿਆ ਕਰੋ, ਡਰਿਆ ਨਾ ਕਰੋ, ਹਮੇਸ਼ਾ ਹੀ ਪੋਜ਼ਿਟਿਵ ਰਿਹਾ ਕਰੋ।
ਜੀ
ਵਾਹਿਗੁਰੂ ਦਾ ਸਿਮਰਨ, ਜਿਹੜੇ ਵੀ ਇਸ਼ਟ ਨੂੰ ਮੰਨਦੇ ਆ, ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਆ, ਉਹਦੇ ਅੱਗੇ ਆਪਣੀ ਅਰਜ਼ੋਈ ਕਰਿਆ ਕਰੋ, ਉਹਦੇ ਅੱਗੇ ਤੁਸੀਂ ਅਰਦਾਸ ਕਰਿਆ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ ਤੇ ਤਾਂ ਹੀ ਤੁਹਾਡਾ ਭਲਾ ਹੋਊਗਾ।
ਜੀ
ਜੇ ਤੁਸੀਂ ਕਿਸੇ ਦਾ ਮਾੜਾ ਸੋਚਦੇ ਆ, ਜਾਦੂ ਟੂਣਿਆਂ ਕਰਕੇ ਕਿਸੇ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਆ, ਤੇ ਤੁਹਾਡਾ ਭਲਾ ਕਿੱਥੇ ਹੋਊਗਾ? ਸੋਚਣ ਵਾਲੀ ਗੱਲ ਆ।
ਜੀ
ਸੋ ਅਗਲੀ ਵਾਰ Gedi Route 'ਚ ਕਿਤੇ ਹੋਰ ਸੱਚੀ ਲੈ ਕੇ ਚੱਲਾਂਗੇ, ਪਰ ਉਮੀਦ ਕਰਦੀ ਆ ਪਸੰਦ ਤੁਹਾਨੂੰ ਜ਼ਰੂਰ ਆਇਆ ਹੋਊਗਾ। ਚੱਲੀਏ ਫਿਰ ਹੁਣ ਆਪਾਂ।
ਬਿਲਕੁਲ ਜੀ, ਬਿਲਕੁਲ।
ਖਿਆਲ ਰੱਖਿਓ ਜੀ, ਸਾਡੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।